ਸਤਿ ਸ਼੍ਰੀ ਅਕਾਲ, Sanjha tv ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਅਲਬਰਟਾ ਟਾਈਮ ਦੇ ਨਵੇਂ ਐਪੀਸੋਡ ਦੇ ਵਿੱਚ ਮੈਂ ਸਵਲੀਨ ਕੌਰ ਜੱਸੜ ਇੱਕ ਵਾਰ ਫਿਰ ਤੋਂ ਸਵਾਗਤ ਕਰਦੀ ਹਾਂ। ਹਰ ਰੋਜ਼ ਦੀ ਤਰ੍ਹਾਂ ਕੁਝ ਖਾਸ ਮੁੱਦਿਆਂ ਤੇ ਚਰਚਾ ਕਰਾਂਗੇ ਤੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਲਈ ਸਟੂਡੀਓ 'ਚ ਮੇਰੇ ਨਾਲ ਮੌਜੂਦ ਨੇ ਸਾਡੀ ਟੀਮ ਦੇ ਸੀਨੀਅਰ ਮੈਂਬਰ ਕੁਲਦੀਪ ਸਿੰਘ ਹੀਰੋਰੀ। ਹੀਰ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਪ੍ਰੋਗਰਾਮ 'ਚ ਤੁਹਾਡਾ।
ਸਤਿ ਸ਼੍ਰੀ ਅਕਾਲ ਸਵਲੀਨ।
ਪ੍ਰੋਗਰਾਮ ਦੀ ਸ਼ੁਰੂਆਤ ਅੱਜ ਗੁਆਂਢੀ ਮੁਲਕ ਅਮਰੀਕਾ ਤੋਂ ਕਰਦੇ ਹਾਂ। ਬਹੁਤ ਚਿਰ ਦਾ ਰੌਲਾ ਪਾ ਰਹੇ ਸੀ, ਨਵੰਬਰ ਦੇ ਪਹਿਲੇ ਹਫਤੇ ਕੁਝ ਜ਼ਿਆਦਾ ਰੌਲਾ ਪੈਣਾ ਸ਼ੁਰੂ ਹੋ ਗਿਆ। Trump ਨੇ ਆਹ ਕਹਿਤਾ, ਆਹ ਕਹਿਤਾ, ਆਹ ਕਹਿਤਾ, ਪਰ ਸਭ ਤੋਂ ਵੱਧ ਰੌਲਾ ਜਿਹੜਾ ਪਿਆ ਉਹ ਦੋ ਗੱਲਾਂ ਦਾ ਪਿਆ। ਇੱਕ ਤਾਂ ਜਿਹੜੇ ਡਿਪੋਰਟ ਕਰਕੇ ਜਿਹੜੇ ਇਲੀਗਲ ਇਮੀਗ੍ਰੈਂਟਸ ਭੇਜੇ ਆ, ਤੇ ਉਸ ਤੋਂ ਪਹਿਲਾਂ ਜਿਹੜਾ ਪੈ ਗਿਆ ਸੀ ਟੈਰਿਫ ਦਾ, ਕੈਨੇਡਾ ਤੇ ਮੈਂ ਪੱਚੀ ਪਰਸੈਂਟ ਟੈਰਿਫ ਲਾ ਦੇਣਾ, ਫਿਰ ਉਹਨੂੰ ਇੱਕ ਮਹੀਨੇ ਲਈ ਹੋਲਡ ਕਰ ਦਿੱਤਾ ਗਿਆ। ਹੁਣ ਕਿੱਥੇ ਸਿਚੁਏਸ਼ਨ ਖੜੀ ਹੈ?
ਹੂੰ
ਮਹੀਨਾ ਤੇ ਮੈਨੂੰ ਲੱਗਦਾ ਪੂਰਾ ਹੋਣ ਵਾਲਾ।
ਚਾਰ ਮਾਰਚ ਤੱਕ ਸਮਾਂ ਦਿੱਤਾ ਸੀ। ਪਹਿਲਾਂ ਤਾਂ ਕਹਿਤਾ ਕਿ ਮੈਂ ਕੱਲ੍ਹ ਲਾ ਦੇਣੇ ਆ, ਫਿਰ ਉਹ ਦੁਪਹਿਰ ਤੱਕ ਰੌਲਾ ਪੈਂਦਾ ਰਿਹਾ, ਫਿਰ ਕਹਿੰਦੇ ਇੱਕ ਮਹੀਨੇ ਦਾ ਸਮਾਂ ਦਿੱਤਾ।
ਹੂੰ ਹੂੰ ਹੂੰ
ਫਿਰ ਚਾਰ ਮਾਰਚ ਦਾ ਸਮਾਂ ਦੇ ਕੇ ਤੇ ਸਟੀਲ ਤੇ ਐਲੂਮੀਨੀਅਮ ਤੇ ਲਾ ਦਿੱਤੇ।
ਜੀ ਜੀ
ਫਿਰ ਰੌਲਾ ਪਾ ਦਿੱਤਾ ਚਾਰ ਮਾਰਚ ਤੋਂ ਪਹਿਲਾਂ ਹੀ, ਵਾਹਵਾ ਪਹਿਲਾਂ ਹੀ, ਕਿ ਮੈਂ ਚਾਰ ਮਾਰਚ ਨੂੰ ਹੁਣ ਲਾ ਦੇਣੇ ਆ। ਇਹ ਕੱਲ੍ਹ ਤੱਕ ਰੌਲਾ ਪਿਆ ਹੋਇਆ ਸੀ।
ਜੀ
ਫਿਰ ਅੱਜ ਸਵੇਰੇ ਖਬਰ ਆ ਗਈ ਤੇ ਉਹਨੇ ਉਹਦੇ ਵਿੱਚ ਕਿਹਾ ਗਿਆ ਕਿ ਨਹੀਂ, ਥੋੜ੍ਹਾ ਜਿਹਾ ਸੋਚ ਲੈਂਦੇ ਆ ਜੇ।
ਹੂੰ ਹੂੰ
ਫਿਰ ਹੁਣੇ ਖਬਰ ਇਹ ਆਈ ਆ ਥੋੜ੍ਹੀ ਦੇਰ ਪਹਿਲਾਂ ਪ੍ਰੋਗਰਾਮ ਰਿਕਾਰਡ ਹੋਣ ਤੱਕ ਕਿ ਇਹ ਜਿਹੜਾ ਇਹਨੂੰ ਹੋਰ ਇੱਕ ਮਹੀਨੇ ਲਈ ਅੱਗੇ ਪਾ ਦਿੱਤਾ ਗਿਆ, ਭਾਵ ਅਪ੍ਰੈਲ ਚਾਰ ਤੱਕ ਇਹਨੂੰ ਅੱਗੇ ਪਾ ਦਿੱਤਾ ਗਿਆ।
ਹੂੰ
ਉਦੋਂ ਤੱਕ ਕੋਈ ਖਤਰਾ ਨਹੀਂ ਹੈ ਕੈਨੇਡਾ ਤੇ ਮੈਕਸੀਕੋ ਨੂੰ।
ਹੂੰ
ਪਰ ਉਹ ਖਾਸ ਗੱਲ ਇਹ ਹੈ ਕਿ ਉਹਨੇ ਇਹ ਸਿੱਖ ਲਿਆ ਕਿ ਇਹ ਇਸ ਗੱਲ ਨਾਲ ਪਰੇਸ਼ਾਨ ਹੋ ਰਹੇ ਨੇ ਤੇ ਮੈਂ ਇਹ ਚੁੰਡੀ ਵੱਢ ਕੇ ਹਟ ਨਹੀਂ ਜਾਣਾ।
ਹੂੰ
ਇਹ ਮੈਂ ਕਹਦਾ ਕਿ ਮਹੀਨੇ ਵਾਸਤੇ ਮੈਂ ਚੁੰਡੀ ਨਹੀਂ ਵੱਢਦਾ ਹੁਣ, ਪਰ ਮੈਂ ਵਿੱਚ ਵਿੱਚ ਚੋਬਾਂ ਲਾਈ ਜਾਣੀਆਂ।
ਹੂੰ
ਸੋ ਉਹਨੇ ਹਟਣਾ ਨਹੀਂ। ਇਹ ਕਹਦੇ ਜੇ ਤੁਸੀਂ ਇਹ ਕਹੋ ਕਿ ਅਪ੍ਰੈਲ ਚਾਰ ਤੱਕ ਉਹ ਚੁੱਪ ਕਰਕੇ ਬੈਠੇਗਾ, ਡੋਨਲਡ Trump ਬੈਠਣਗੇ, ਬਿਲਕੁਲ ਨਹੀਂ ਬੈਠਣਗੇ।
ਹੂੰ
ਉਹ ਲਾਉਣਗੇ ਲਾਉਣਗੇ ਜਾਂ ਕੁਝ ਨਾ ਕੁਝ ਕਹਿੰਦੇ ਜ਼ਰੂਰ ਰਹਿਣਾ ਉਹਨਾਂ ਨੇ।
ਜੀ। ਇੱਕ ਪਾਸੇ ਆਪਣੇ ਮੁਲਕ 'ਚ ਸਖਤੀ ਕਰ ਲਈ ਹੈ ਕਿ ਮੈਂ ਇਹਨੂੰ ਵੀ ਨਹੀਂ ਰਹਿਣ ਦੇਣਾ, ਮੈਂ ਇਹਨੂੰ ਵੀ ਨਹੀਂ ਰਹਿਣ ਦੇਣਾ, ਦੂਜੇ ਪਾਸੇ ਕਹਿੰਦੇ ਵੀਜ਼ਾ ਕੋਈ ਵੇਚਣ ਦੀਆਂ ਗੱਲਾਂ ਤੁਰ ਪਈਆਂ ਨੇ, ਉਹ ਕਿਹੜਾ ਹੈ ਜੀ?
ਉਹ ਦੇਖੋ ਜੀ, ਇਹ ਯੂ ਐਸ ਏ ਵਿੱਚ ਪਹਿਲਾਂ ਵੀ ਵੈਸੇ ਆਪਸ਼ਨ ਹੈ, ਉਹਦੀ ਵੀ ਗੱਲ ਕਰਦੇ ਹਾਂ, ਪਰ ਉਹ ਕਹਿੰਦੇ ਕਿ ਅਮੀਰ ਲੋਕ ਲਿਆਉਣੇ ਨੇ ਜਿਹੜੇ ਚੰਗੇ ਅਮਰੀਕਨ ਹੋਣ।
ਹੂੰ
ਇਹ ਹੁਣ ਪਤਾ ਨਹੀਂ ਕਿਹੜਾ ਛਾਣਨਾ ਲਾ ਕੇ ਉਹਨਾਂ ਨੇ ਲਿਆਉਣੇ ਨੇ, ਜਾਂ ਉਹਨਾਂ ਨੂੰ ਇਹ ਕਿਵੇਂ ਪਤਾ ਲੱਗਿਆ ਕਿ ਜਿਹੜੇ ਬਹੁਤੇ ਅਮੀਰ ਹੁੰਦੇ ਨੇ ਬਹੁਤੇ ਵਧੀਆ ਬੰਦੇ ਹੁੰਦੇ ਨੇ, ਤੇ ਉਹ ਕਿੱਥੋਂ ਕਿੱਥੋਂ ਲਿਆਉਣੇ ਨੇ, ਕਿਸ ਤਰ੍ਹਾਂ ਦੇ ਲਿਆਉਣੇ ਨੇ, ਇਹ ਕਹਿੰਦੇ ਦੋ ਹਫ਼ਤਿਆਂ 'ਚ ਇਹਦੇ ਬਾਰੇ ਦੱਸਾਂਗੇ।
ਹੂੰ ਹੂੰ
ਬਹਰਹਾਲ ਡੋਨਲਡ Trump ਹੋਣਾ ਨੇ ਇੱਕ ਪ੍ਰੋਗਰਾਮ ਜਿਹੜਾ ਹੈ, ਇੱਕ ਜਿਹੜਾ ਇਸ ਵੇਲੇ ਪ੍ਰੋਗਰਾਮ ਚੱਲਦਾ ਈ ਬੀ ਫਾਈਵ ਵੀਜ਼ਾ, ਉਹਨੂੰ ਰਿਪਲੇਸ ਕਰਨੇ ਲਈ ਆਪਣਾ ਇੱਕ ਜਿਹੜਾ ਪੰਜ ਮਿਲੀਅਨ ਗੋਲਡ ਕਾਰਡ, ਔਰ ਇਹ Trump ਗੋਲਡ ਕਾਰਡ ਹੋਵੇਗਾ। ਵੈਸੇ Trump ਕਾਰਡ ਇੱਕ ਅੰਗਰੇਜ਼ੀ ਦਾ ਲਫ਼ਜ਼ ਹੈ, ਫਰੇਜ਼ ਹੈ ਜਿਹੜੀ ਅਸੀਂ ਵਰਤਦੇ ਹਾਂ ਕਿ ਜਿਵੇਂ ਤਰੁੱਪ ਦਾ ਇੱਕਾ ਜਿਹਨੂੰ ਕਹਿ ਦਿੰਦੇ ਹਿੰਦੀ ਦੇ ਵਿੱਚ, ਉਹ ਹੁੰਦਾ ਹੈ ਗੋਲਡ Trump ਕਾਰਡ। ਤੇ ਪੰਜ ਮਿਲੀਅਨ ਗੋਲਡ ਕਾਰਡ ਜਿਹੜਾ ਆ ਉਹ ਇਸ਼ੂ ਕੀਤਾ ਜਾਵੇਗਾ, ਜਿਹੜਾ ਪੰਜ ਮਿਲੀਅਨ ਇਨਵੈਸਟ ਕਰੇਗਾ ਯੂ ਐਸ ਏ ਦੇ ਵਿੱਚ ਤੇ ਜੌਬਸ ਕ੍ਰੀਏਟ ਕਰੇਗਾ, ਹੋਰ ਸ਼ਰਤਾਂ ਪੂਰੀਆਂ ਕਰੇਗਾ, ਉਹਨੂੰ ਕੈਨੇਡਾ U S A the green card ਪਹਿਲਾਂ ਤੇ ਫਿਰ ਸਿਟੀਜ਼ਨਸ਼ਿਪ ਜਿਹੜੀ ਆ ਉਹ ਦਿੱਤੀ ਜਾਵੇਗੀ। ਇਹ ਉਹਨਾਂ ਨੇ ਪ੍ਰੋਗਰਾਮ ਦੇ ਬੇਸਿਕ ਜਿਹੜੀਆਂ ਸ਼ਰਤਾਂ ਨੇ ਉਹ ਦੱਸੀਆਂ ਨੇ, ਤਕਨੀਕੀ ਸ਼ਰਤਾਂ ਅੱਗੇ ਚੱਲ ਕੇ ਆਉਣਗੀਆਂ। ਪਰ ਇਹਦੇ ਹੁਣ ਬਹੁਤ ਸਾਰੇ ਲੋਕਾਂ ਦਾ ਸਵਾਲ ਹੋਵੇਗਾ ਕਿ ਜਿਹੜਾ ਪਹਿਲਾ E B five visa ਹੈ ਉਹ ਕੀ ਹੈ, ਫਿਰ ਜੇ ਇਹ ਆ ਗਿਆ ਤੇ ਉਹਦੇ ਵਿੱਚ ਕੀ ਹੈ? ਉਹ ਅਸਲ ਵਿੱਚ ਉੱਨੀ ਸੌ ਨੱਬੇ ਦੇ ਵਿੱਚ ਸ਼ੁਰੂ ਹੋਇਆ ਸੀ। ਉਹਦੇ ਵਿੱਚ ਜਿਹੜੇ ਫੋਰਨਰਸ ਹੈਗੇ ਨੇ, ਜਿਹੜੇ ਇੱਕ ਮਿਲੀਅਨ ਇੱਕ ਅਜਿਹੀ ਕੰਪਨੀ 'ਚ ਇਨਵੈਸਟ ਕਰਦੇ ਨੇ ਜਿਹਦੇ 'ਚ ਦਸ ਲੋਕ ਘੱਟੋ ਘੱਟ EMPLOYED ਹੈਗੇ ਨੇ, ਤੇ ਉਹਨਾਂ ਨੂੰ ਇਮੀਡੀਏਟਲੀ ਜਿਹੜਾ ਗ੍ਰੀਨ ਕਾਰਡ ਹੈ ਮਿਲ ਜਾਂਦਾ ਤੇ ਨਾਲ ਇਵੈਂਚੁਅਲੀ ਜਿਹੜਾ ਸਿਟੀਜ਼ਨਸ਼ਿਪ ਤੱਕ ਉਹਨਾਂ ਦਾ ਫਿਰ ਜਿਹੜਾ ਰਸਤਾ ਖੁੱਲ੍ਹ ਜਾਂਦਾ। ਤੇ ਉਹਨਾਂ ਦੇ ਵਿੱਚ ਸ਼ਰਤਾਂ ਵੀ ਹੈਗੀਆਂ ਕਿ ਦਸ ਹਜ਼ਾਰ ਤੱਕ ਵੀਜ਼ੇ ਜਿਹੜੇ ਨੇ ਇੱਕ ਸਾਲ ਦੇ ਦੇਣੇ ਨੇ ਤੇ ਤਿੰਨ ਹਜ਼ਾਰ ਵੀਜ਼ੇ ਜਿਹੜੇ ਨੇ ਉਹ ਉਹਨਾਂ ਖੇਤਰਾਂ ਵਿੱਚ ਹੈਗੇ ਜਿੱਥੇ ਹਾਈ ਅਨਇੰਪਲੋਇਮੈਂਟ ਏਰੀਆ ਹੈਗੇ, ਭਾਵ ਜਿੱਥੇ ਬੇਰੁਜ਼ਗਾਰੀ ਜ਼ਿਆਦਾ ਹੈ। ਸੋ ਸਟੇਟ ਆਫ ਡਿਪਾਰਟਮੈਂਟ ਦੇ ਮੁਤਾਬਕ, ਦੱਸਣ ਦੇ ਮੁਤਾਬਕ, ਇਹ ਜਿਹੜਾ ਡਿਪਾਰਟਮੈਂਟ ਹੈ ਇਸ ਤਰ੍ਹਾਂ ਕੰਮ ਕਰਦਾ। U S government accountability office ਦੇ ਮੁਤਾਬਕ ਉਹਨਾਂ ਨੇ ਕਿਹਾ ਕਿ E B five visa ਜਿਹੜੇ ਹੈਗੇ ਨੇ ਉਹਦੇ ਵਿੱਚ ਫਰਾਡ ਵੀ ਹੋਏ ਨੇ ਤੇ ਇਹ ਇਸ ਨੂੰ Trump ਦੇ ਸਹਿਯੋਗੀ ਨੇ ਇਹਨਾਂ E B five ਵੀਜ਼ੇ ਨੂੰ ਨੌਨਸੈਂਸ ਤੇ ਫਰਾਡ ਲਫ਼ਜ਼ ਇਹਨਾਂ ਲਈ ਵਰਤਿਆ ਸੀ। ਤੇ ਇਹਦੇ ਨਾਲ ਜਿਹੜੇ ਕਹਿੰਦੇ ਲੋਕਾਂ ਦੇ ਐਪਲੀਕੈਂਟਸ ਦੇ origin ਹੈ ਕਿ ਕਿੱਥੋਂ ਆ ਰਹੇ ਨੇ ਤੇ ਉਹਨਾਂ ਦੇ ਜਿਹੜੇ ਰਿਫੰਡਸ ਨੇ ਉਹ ਕਾਹਦੇ ਨੇ। ਇਹ ਨਹੀਂ ਕਿ ਕਿਸੇ ਨੇ ਪੰਜ ਮਿਲੀਅਨ ਜਾਂ ਇੱਕ ਮਿਲੀਅਨ ਇਕੱਠਾ ਕਰ ਲਿਆ ਤੇ ਉਹਨੂੰ ਹੁਣ ਕੈਨੇਡਾ ਦਾ ਯੂ ਐਸ ਏ ਦਾ ਗ੍ਰੀਨ ਕਾਰਡ ਦੇ ਹੀ ਦੇਣਾ। ਪਰ ਡੋਨਲਡ Trump ਕਹਿੰਦੇ ਨੇ ਕਿ it will it will be people with money, ਇਹ ਸਿਰਫ ਪੈਸੇ ਦੀ ਗੱਲ ਕਰਾਂਗੇ ਤੇ ਕੋਈ ਜੌਬ ਕ੍ਰੀਏਸ਼ਨ ਦੀ ਕੋਈ ਇਸ ਤਰ੍ਹਾਂ ਦੀ ਉਹਨਾਂ ਨੇ ਅਜੇ ਤੱਕ ਗੱਲ ਨਹੀਂ ਕੀਤੀ, ਮੋਟੀ-ਮੋਟੀ ਗੱਲ ਕੀਤੀ ਹੈ। ਉਹਨਾਂ ਨੇ ਐਗਜ਼ੈਕਟਲੀ ਨਹੀਂ ਦੱਸਿਆ ਕਿ ਕਿੰਨੀਆਂ ਜੌਬਾਂ ਕ੍ਰੀਏਟ ਕਰਨਗੇ ਤੇ ਫਿਰ ਉਹਨੂੰ ਦੇਵਾਂਗੇ। ਤਾਂ ਜਿਹੜੇ ਪਹਿਲਾ E B five visa ਉਹਦੇ ਬਾਰੇ ਡੋਨਲਡ Trump ਤੇ ਉਹਨਾਂ ਦੇ ਸਾਥੀ ਤੇ ਉਹਨਾਂ ਦੀ ਟੀਮ ਇਹ ਕਹਿੰਦੀ ਰਹੀ ਹੈ ਕਿ ਉਹ ਫਰਾਡ ਹੈ, ਜਿਵੇਂ ਪਹਿਲਾਂ ਦੱਸਿਆ ਨੌਨਸੈਂਸ ਹੈ ਤੇ ਬਹੁਤ ਸਸਤਾ ਹੈ। ਇੱਕ ਮਿਲੀਅਨ ਦੇ ਵਿੱਚ U S A the U S A the citizenship ਜਾਂ ਗ੍ਰੀਨ ਕਾਰਡ ਜਿਹੜਾ ਉਹ ਨਹੀਂ ਦਿੱਤਾ ਜਾ ਸਕਦਾ। ਸੋ ਇਹਦੇ ਵਿੱਚ ਉਹ ਕਹਿੰਦੇ ਨੇ, ਡੋਨਲਡ Trump ਜਿਵੇਂ ਗੱਲਾਂ ਕਰਦੇ ਹੁੰਦੇ ਨੇ ਕਿ wonderful world class global citizen ਜਿਹੜੇ ਨੇ ਅਸੀਂ ਆਪਣੇ ਮੁਲਕ ਦੇ ਵਿੱਚ ਲੈ ਕੇ ਆਉਣੇ ਨੇ। ਤੇ ਜਦੋਂ ਉਹਨਾਂ ਨੂੰ ਉੱਥੇ ਪੱਤਰਕਾਰਾਂ ਨੇ ਪੁੱਛਿਆ ਕਿ ਰਸ਼ੀਆ ਦੇ ਨਾਲ ਤਾਂ ਆਪਣੀ ਬਣਦੀ ਨਹੀਂ, ਤੇ ਜੇ ਕੋਈ ਬਹੁਤ ਅਮਰੀਕਾ ਜਿਹੜੇ ਅਮੀਰ ਰਸ਼ੀਅਨ ਜਿਹੜੇ ਨੇ ਉਹ ਅਗਰ ਆਉਣਾ ਚਾਹਣ ਤੇ ਫਿਰ ਤੁਸੀਂ ਉਹਨਾਂ ਨੂੰ ਗ੍ਰੀਨ ਕਾਰਡ ਦੇ ਦਿਓਗੇ? ਤੇ ਉਹ ਕਿ Trump ਕਹਿੰਦਾ ਬਿਲਕੁਲ ਜ਼ਰੂਰ ਦੇਵਾਂਗੇ, ਇਹ ਮਾੜੇ ਨਹੀਂ ਰਸ਼ੀਅਨ, ਮੈਂ ਜਾਣਦਾ ਕਈਆਂ ਨੂੰ, ਕਈ ਬਹੁਤ ਚੰਗੇ ਨੇ, who are very nice people. ਤੇ ਕੋਈ ਇਹਦੇ ਵਿੱਚ ਕੈਪ ਵੀ ਨਹੀਂ ਅਜੇ ਤੱਕ ਦੱਸੀ ਗਈ ਕਿ ਅਸੀਂ ਦਸ ਹਜ਼ਾਰ ਲੈਣੇ ਨੇ, ਵੀਹ ਹਜ਼ਾਰ ਲੈਣੇ ਨੇ, ਤੀਹ ਹਜ਼ਾਰ ਲੈਣੇ ਨੇ। ਪਰ ਇਹਦੇ ਵਿੱਚ ਜਿਹੜਾ ਹੈ ਨੈਸ਼ਨਲ ਡੈਫਿਸਿਟ ਘਟਾਉਣ ਲਈ ਸਰਕਾਰ ਦੇ ਅੰਦਰ ਖਾਤੇ ਦੇ ਸੋਰਸਸ ਦੱਸਦੇ ਨੇ ਕਿ ਦਸ ਮਿਲੀਅਨ ਜਿਹੜੇ ਨੇ ਉਹ ਵੀਜ਼ੇ ਜਿਹੜੇ ਨੇ ਉਹ ਸੈੱਲ ਕੀਤੇ ਜਾ ਸਕਦੇ ਨੇ, ਪੰਜ ਬਿਲੀਅਨ ਪਰ ਐਪਲੀਕੇਸ਼ਨ। ਤੇ ਇਹਦੇ ਨਾਲ ਇਹ ਸਭ ਤੋਂ ਮਹਿੰਗਾ expensive golden visa worldwide ਹੋ ਜਾਵੇਗਾ, ਇਹ ਮਾਹਿਰ ਕਹਿੰਦੇ ਨੇ। ਦੁਨੀਆ ਵਿੱਚ ਹੋਰ ਵੀ ਮੁਲਕ ਹੈਗੇ ਨੇ ਜਿੱਥੇ ਇਸ ਤਰ੍ਹਾਂ ਦੇ ਵੀਜ਼ੇ, ਜਿੱਥੇ ਪਹਿਲਾਂ ਪੱਕੀ ਜਿਹੜੀ ਆ ਪੀਆਰ ਜਾਂ ਜਿਹਨੂੰ ਗ੍ਰੀਨ ਕਾਰਡ ਕਹਿ ਦਿੰਦੇ ਆ, ਤੇ ਜਾਂ ਸਿੱਧੀ ਸਿਟੀਜ਼ਨਸ਼ਿਪ ਵੀ ਕਈ ਮੁਲਕ ਦਿੰਦੇ ਨੇ। ਹੁਣ ਈ ਫਾਈਵ ਦਾ ਫਾਇਦਾ ਲੋਕਾਂ ਨੇ ਉਠਾਇਆ ਵੀ ਆ, ਪਰ ਇਹਦੇ ਤੋਂ ਬਾਅਦ ਇਹ ਅਨਕਲੀਅਰ ਆ ਅਜੇ ਕਿ ਇਹ ਸਿਟੀਜ਼ਨਸ਼ਿਪ ਜਿਹੜੀ ਆ ਉਹ ਕਿਵੇਂ ਉਹ ਇਹਦੇ ਲਈ ਐਲੀਜੀਬਲ ਹੋਣਗੇ ਤੇ ਕਿੰਨੀ ਦੇਰ ਵਿੱਚ ਹੋਣਗੇ, ਜਾਂ ਉਹਨਾਂ ਨੂੰ ਤੇਜ਼ੀ ਨਾਲ ਇੱਧਰ ਨੂੰ ਤੋਰਿਆ ਜਾਵੇਗਾ। ਪਰ ਗੋਲਡਨ ਵੀਜ਼ਾ ਜਿਹੜੇ ਨੇ ਦੁਨੀਆ ਭਰ ਵਿੱਚ ਚੱਲਦੇ ਨੇ। ਅਸੀਂ ਦੱਸ ਦਈਏ ਕਿ ਕਈ ਯੂਰਪੀਅਨ ਯੂਨੀਅਨ ਦੇ ਵਿੱਚ ਕਈ ਕਈ ਮੁਲਕ ਹੈਗੇ ਨੇ, Spain, Greece, Malta, Egypt, Jordan ਵਗੈਰਾ, ਔਰ ਇੱਥੇ ਗੋਲਡਨ ਵੀਜ਼ਾ ਦਾ ਇਸ ਤਰ੍ਹਾਂ ਦਾ ਗੋਲਡਨ ਪਾਸਪੋਰਟ ਜਿਹੜਾ ਦੇਣ ਦਾ ਪ੍ਰੋਗਰਾਮ ਹੈ। ਤੇ ਕੈਰੀਬੀਅਨ ਦੇ ਵਿੱਚ ਵੀ ਕੁਝ ਜਿਹੜੇ ਮੁਲਕ ਹੈਗੇ ਨੇ ਉਹਨਾਂ ਵਿੱਚ ਦਿੱਤੇ ਜਾਂਦੇ ਨੇ, ਸੇਂਟ ਕਿਟਸ ਵਗੈਰਾ। ਤੇ ਇੱਥੋਂ ਤੱਕ ਕਿ ਦੋ ਲੱਖ ਤੇ ਤਿੰਨ ਲੱਖ ਦੇ ਵਿੱਚ ਅਮਰੀਕਨ ਡਾਲਰ ਤੁਸੀਂ ਦਿਓ ਤੇ ਉਹ ਤੁਹਾਡਾ ਵੀਜ਼ਾ ਜਿਹੜਾ ਉੱਥੇ ਪੱਕਾ ਹੋ ਜਾਂਦਾ ਤੇ ਤੁਹਾਨੂੰ ਸਾਰੀ ਜ਼ਿੰਦਗੀ ਰਹਿਣ ਲਈ ਉੱਥੇ ਪੱਕੇ ਪੀਆਰ ਦੇ ਤੌਰ ਤੇ ਜਿਹੜਾ ਉਹ ਸਿਸਟਮ ਬਣ ਜਾਂਦਾ ਸਵਲੀਨ। ਸੋ ਇਹ ਯੂ ਐਸ ਏ ਦਾ ਵੀਜ਼ਾ ਜਿਹੜਾ ਨਾ ਵੇਚਣ ਦੀ ਤਿਆਰੀ ਕਰ ਰਹੇ ਨੇ ਤੇ ਕਹਿੰਦੇ ਨੇ ਕਿ ਅਸੀਂ ਅਮੀਰ ਅਮੀਰ ਬੰਦੇ ਲਿਆਉਣੇ ਨੇ ਜਿਹੜੇ ਨੌਕਰੀਆਂ ਪੈਦਾ ਕਰਨ।
ਹੂੰ ਹੂੰ ਚਲੋ ਅਸੀਂ ਹੁਣ ਕੈਨੇਡਾ ਦੀ ਗੱਲ ਕਰਦੇ ਹਾਂ। ਦੋ ਹਜ਼ਾਰ ਪੱਚੀ ਦੂਜਾ ਮਹੀਨਾ ਚੱਲ ਰਿਹਾ, ਦੂਜਾ ਮਹੀਨਾ ਵੀ ਲੰਘ ਚੱਲਿਆ। ਜੇ ਦੋ ਹਜ਼ਾਰ ਚੌਵੀ ਦੇਖੀਏ ਤੇ ਅਸੀਂ ਏਡੇ ਏਡੇ ਵੱਡੇ ਚੇਂਜਿਸ ਇਸ ਕੈਨੇਡਾ 'ਚ ਦੇਖੇ ਨੇ ਵੀ ਜਿਹੜੇ ਸ਼ਾਇਦ ਤੁਹਾਡੇ ਵਰਗੇ ਜਿਹੜੇ ਪੱਚੀ ਸਾਲਾਂ ਤੋਂ ਇੱਥੇ ਰਹਿ ਰਹੇ ਉਹਨਾਂ ਨੇ ਵੀ ਨਾ ਪਹਿਲਾਂ ਦੇਖੇ ਹੋਣ।
ਹੂੰ
ਜੇ ਅਸੀਂ ਗਵਰਨਮੈਂਟ ਦੀ ਗੱਲ ਕਰੀਏ ਤੇ ਗਵਰਨਮੈਂਟ ਜਿਹੜੀ ਆਪਣੀ ਲਿਬਰਲ ਹੈ ਲਗਾਤਾਰ ਪਿੱਛੇ ਚੱਲ ਰਹੀ ਸੀ ਔਰ ਅਸੀਂ ਰੇਡੀਓ ਦੇ ਜ਼ਰੀਏ, ਟੀਵੀ ਦੇ ਜ਼ਰੀਏ ਬਹੁਤ ਵਾਰੀ ਅਸੀਂ ਦਰਸ਼ਕਾਂ ਸਰੋਤਿਆਂ ਦੇ ਨਾਲ ਇਸ ਗੱਲ ਦੀ ਸਾਂਝ ਵੀ ਪਾਈ ਹੈ, ਜਿੱਥੇ ਲੋਕ ਇਹ ਕਹਿੰਦੇ ਅਸੀਂ ਸੁਣੇ ਸੀ ਕਿ ਸਾਨੂੰ ਨਹੀਂ ਪਤਾ ਕਿਹੜੀ ਸਰਕਾਰ ਆਉਣੀ, ਉਹਨੇ ਕੋਈ ਚੰਗਾ ਕਰਨਾ ਕਿ ਨਹੀਂ ਕਰਨਾ, ਪਰ ਸਾਨੂੰ ਟਰੂਡੋ ਨਹੀਂ ਚਾਹੀਦਾ।
ਹੂੰ
ਔਰ ਲੋਕਾਂ ਨੇ ਸਾਨੂੰ ਗਲਤੀਆਂ ਵੀ ਗਿਣ ਗਿਣ ਦੱਸੀਆਂ ਵੀ ਇੱਥੇ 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 ਗਲਤੀਆਂ ਕੀਤੀਆਂ, ਔਰ ਅਸੀਂ ਲਗਾਤਾਰ ਇਹ ਗੱਲਾਂ ਕਰ ਰਹੇ ਸੀ ਕਿ ਸ਼ਾਇਦ ਇਸ ਵਾਰੀ ਲਿਬਰਲਸ ਪਿੱਛੇ ਰਹਿ ਜਾਣ, ਇਹਨਾਂ ਦਾ ਨੰਬਰ ਨਾ ਲੱਗੇ।
ਹੂੰ ਹੂੰ ਹੂੰ
ਪਰ ਟਰੂਡੋ ਦੇ ਲਾਂਭੇ ਹੋਣ ਦੀ ਦੇਰ ਹੋਈ, ਮੁਕਾਬਲਾ ਨੈਕ ਟੂ ਨੈਕ ਹੋ ਗਿਆ, ਉਸੇ ਮਹੀਨੇ ਉਸੇ ਹਫਤੇ ਹੀ ਹੋ ਗਿਆ। ਪਰ ਜੇ ਹੁਣ ਦੀ ਗੱਲ ਕਰੀਏ ਤੇ ਕਹਿੰਦੇ ਕਿ ਕੰਜ਼ਰਵੇਟਿਵ ਥੋੜੇ ਜਿਹੇ ਪਿੱਛੇ ਰਹਿ ਗਏ ਨੇ ਤੇ ਲਿਬਰਲ ਅੱਗੇ ਲੰਘ ਗਏ ਨੇ, ਜਦਕਿ ਪੀਅਰ ਪੋਲੀਐਵ ਬੜੇ ਮਨਪਸੰਦ ਲੀਡਰ ਲੋਕਾਂ ਦੇ, ਅਸੀਂ ਸਰਵੇ ਪੜ੍ਹ ਕੇ ਅਸੀਂ ਦਰਸ਼ਕਾਂ ਨਾਲ ਵੀ ਸਾਂਝੇ ਕੀਤੇ ਨੇ।
ਬਿਲਕੁਲ, ਤੁਸੀਂ ਸਹੀ ਵਿਸ਼ਲੇਸ਼ਣ ਤੁਸੀਂ ਜਦੋਂ ਕਦਾ ਤੁਸੀਂ ਇਹਨੂੰ ਫੋਲੋ ਕਰਨ ਲੱਗੇ ਤੁਸੀਂ ਦੇਖਿਆ, ਇਹ ਬਿਲਕੁਲ ਸਹੀ ਗੱਲ ਹੈ ਕਿ ਅਪ ਐਂਡ ਡਾਊਨ ਰਿਹਾ।
ਜੀ।
ਜਸਟਿਨ ਟਰੂਡੋ ਦੀ ਮੁਖਾਲਫਤ ਕਾਫੀ ਵਿਅਕਤੀਗਤ ਤੌਰ ਤੇ ਵੱਧ ਗਈ ਸੀ।
ਹੂੰ ਹੂੰ
ਹੁਣ ਇਹਦੇ ਵਿੱਚ ਇਹ ਹੈ ਕਿ ਲਿਬਰਲਸ ਜਿਹੜੇ ਨੇ ਦੋ ਹਜ਼ਾਰ ਇੱਕੀ ਤੋਂ ਬਾਅਦ ਪਹਿਲੀ ਵਾਰੀ ਕਹਿੰਦੇ ਕੰਜ਼ਰਵੇਟਿਵ ਨੂੰ ਲੀਡ ਕਰ ਰਹੇ ਨੇ, ਔਰ ਇਹ ਦੋ ਹਜ਼ਾਰ ਇੱਕੀ ਦੇ ਇੱਕੀ ਦੇ ਵਿੱਚ ਲਿਬਰਲ ਜਿਹੜੇ ਸੀ ਉਹਨਾਂ ਤੋਂ ਥੋੜਾ ਜਿਹਾ ਅੱਗੇ ਸੀਗੇ ਤੇ ਇਸ ਵੇਲੇ ਤਿੰਨ ਅੰਕਾਂ ਦੀ ਲੀਡ ਉਹਨਾਂ ਕੋਲ ਬਣ ਗਈ ਹੈ। ਤੇ ਇਹਦੇ ਵਿੱਚ ਖਾਸ ਗੱਲ ਇਹ ਹੈ ਕਿ ਅਜੇ ਜਸਟਿਨ ਟਰੂਡੋ ਨੇ ਅਸਤੀਫੇ ਦਾ ਐਲਾਨ ਕੀਤਾ ਹੋਇਆ, ਅਜੇ ਗੱਦੀ ਤੇ ਉਹੀ ਨੇ। ਮਾਰਕ ਕਾਰਨੇ, ਕ੍ਰਿਸਟੀਆ ਫਰੀਲੈਂਡ ਤੇ ਕਰੀਨਾ ਗੋਲਡ ਤੇ ਫਰੈਂਕ ਬੇਲਿਸ ਜਿਹੜੇ ਨੇ ਉਹ ਬਹਿਸ ਦੇ ਵਿੱਚ ਲੱਗੇ ਹੋਏ ਨੇ। ਉਹਨਾਂ ਦੀ ਲੀਡਰਸ਼ਿਪ ਦੀ ਰੇਸ ਚੱਲ ਰਹੀ ਹੈ ਕਿ ਕਿਸ ਨੇ ਜਸਟਿਨ ਟਰੂਡੋ ਦੀ ਜਗ੍ਹਾ ਲੈਣੀ ਹੈ।
ਪਰ ਇਸ ਵੇਲੇ ਜਿਹੜੇ ਡਿਸਾਈਡਡ ਵੋਟਰ ਨੇ, ਜਿਨ੍ਹਾਂ ਨੇ ਫੈਸਲਾ ਕੀਤਾ ਹੋਇਆ ਕਿ ਅਸੀਂ ਵੋਟ ਕਿਹਨੂੰ ਪਾਉਣੀ ਹੈ, ਉਹ ਨਹੀਂ ਜਿਹੜੇ ਅਨਡਿਸਾਈਡਡ ਨੇ, ਉਹਨਾਂ ਦੀ ਗੱਲ ਨਹੀਂ ਹੈ। ਡਿਸਾਈਡਡ ਵੋਟਰ ਦੇ ਵਿੱਚੋਂ ਅਠੱਤੀ ਫੀਸਦੀ ਕਹਿੰਦੇ ਨੇ ਕਿ ਅਸੀਂ ਲਿਬਰਲ ਨੂੰ ਵੋਟ ਪਾਵਾਂਗੇ ਇਸ ਵੇਲੇ ਜੇ ਵੋਟਾਂ ਪੈਂਦੀਆਂ ਨੇ। ਛੱਤੀ ਪਰਸੈਂਟ ਕਹਿੰਦੇ ਨੇ ਕਿ ਅਸੀਂ ਕੰਜ਼ਰਵੇਟਿਵ ਨੂੰ ਪਾਵਾਂਗੇ। ਤੇ ਇਹ ਜੇ ਅਸੀਂ ਕੁਝ ਹਫ਼ਤੇ ਜਾਂ ਬਲਕਿ ਛੇ ਹਫ਼ਤੇ ਪਿੱਛੇ ਚਲੇ ਜਾਈਏ ਤੇ ਕੰਜ਼ਰਵੇਟਿਵ ਵਾਲੇ ਛੱਬੀ ਅੰਕਾਂ ਦੇ ਨਾਲ ਅੱਗੇ ਸੀ, ਤੇ ਇੱਥੋਂ ਤੱਕ ਕਿ ਲਿਬਰਲ ਵਾਲੇ ਚਾਹੇ ਬੀਸੀ ਚ, ਚਾਹੇ ਓਨਟਾਰੀਓ ਚ, ਕਿਤੇ ਵੀ ਕਿਤੇ ਜਾਂ ਕਿਸੇ ਹੋਰ ਸੂਬੇ ਦੇ ਵਿੱਚ ਬਾਈ ਇਲੈਕਸ਼ਨ ਹੁੰਦੀ ਸੀ ਤੇ ਉਹ ਬਹੁਤ ਬੁਰੀ ਤਰ੍ਹਾਂ ਹਾਰ ਰਹੇ ਸੀ। ਕੋਈ ਸੀਟ ਸ਼ਾਇਦ ਜਿੱਤੀ ਨਹੀਂ ਹੈ ਪਿਛਲੇ ਇੱਕ ਦੋ ਬਾਈ ਇਲੈਕਸ਼ਨਾਂ ਦੇ, ਇੱਕ ਤੋਂ ਇੱਕ ਦੋ ਤੋਂ ਵੀ ਜ਼ਿਆਦਾ ਹੀ। ਤੇ ਇੱਥੋਂ ਤੱਕ ਕਿ ਜਿਹੜਾ ਇਹਨਾਂ ਦਾ ਅਸਲੀ ਜਿਹੜੇ ਮੇਨ ਪ੍ਰੋਵਿੰਸ ਹੈਗੇ ਨੇ, ਜਿਹਦੇ ਵਿੱਚ ਓਨਟਾਰੀਓ ਹੈ, ਕਿਊਬੈਕ ਹੈ ਤੇ ਬ੍ਰਿਟਿਸ਼ ਕੋਲੰਬੀਆ, ਇੱਥੇ ਜਿਹੜਾ ਆਧਾਰ ਹੈ ਪਾਰਟੀ ਦਾ, ਲਿਬਰਲ ਪਾਰਟੀ ਦਾ, ਬਿਲਕੁਲ ਘਟਦਾ ਹੋਇਆ ਦੇਖਿਆ ਜਾ ਸਕਦਾ ਸੀ ਤੇ ਹਵਾ ਵਿੱਚ ਉੱਡ ਰਹੇ ਸੀ ਪੀਅਰ ਪੋਲੀਐਵ। ਅਜੇ ਵੀ ਉਹ ਕਾਫੀ ਪਪੂਲਰ ਹੈਗੇ ਨੇ, ਤੇ ਪਰ ਉਹਨਾਂ ਦੀ ਆਪਣੀ ਜਿਹੜੀ ਪਾਰਟੀ ਆ ਉਹ ਇੰਨੀ ਜ਼ਿਆਦਾ ਥੱਲੇ ਨਹੀਂ ਗਈ ਜਿੰਨੀ ਲਿਬਰਲ ਪਾਰਟੀ ਉੱਪਰ ਚਲੇ ਗਈ ਆ। ਹੁਣ ਸਵਾਲ ਇੱਥੇ ਇਹ ਖੜਾ ਹੁੰਦਾ ਕਿ ਕਿਹਦੇ ਬੇਸ ਤੇ ਚਲੇ ਗਈ ਆ ਉੱਪਰ? ਇਸ ਦਾ ਸਿੱਧਾ ਕਸਾਰਾ ਜਿਹੜਾ ਹੈ ਜੀ ਉਹ ਜਗਮੀਤ ਸਿੰਘ ਦੀ ਐਨਡੀਪੀ ਪਾਰਟੀ ਨੂੰ ਤੇ ਦੂਸਰੇ ਪਾਸੇ ਨਾਲ ਕਿਸ ਜਿਹੜੇ ਬਲਾਕ ਪਾਰਟੀ ਵਾਲੇ ਨੇ, ਬਲਾਕ ਕਿਊਬੈਕੋਆ ਪਾਰਟੀ ਹੈ, ਉਹਨਾਂ ਨੂੰ ਕਸਾਰਾ ਲੱਗਾ। ਕੰਜ਼ਰਵੇਟਿਵ ਨੂੰ ਪੰਜ ਪਰਸੈਂਟ ਡ੍ਰੌਪ ਹੋਇਆ, ਕਿਉਂਕਿ ਇਸ ਵੇਲੇ ਕਹਿੰਦੇ ਜੋ ਮੁੱਦਾ ਅੱਗੇ ਜਸਟਿਨ ਟਰੂਡੋ ਸੀ, ਇੱਥੋਂ ਤੱਕ ਕਿ ਜਿਹੜੀ ਬਹਿਸ ਹੋਈ ਹੈ ਲਿਬਰਲ ਪਾਰਟੀ ਦੇ ਆਗੂਆਂ ਦੀ, ਉਸ ਵਿੱਚ ਜਸਟਿਨ ਟਰੂਡੋ ਦਾ ਨਾਮ ਬਹੁਤ ਘੱਟ ਲਿਆ ਗਿਆ ਤੇ ਨਾਮ ਕਿਹਦਾ ਲਿਆ ਗਿਆ ਹੈ? ਡੋਨਲਡ Trump ਦਾ। ਡੋਨਲਡ Trump ਨੇ ਜਦੋਂ ਤੋਂ ਕੈਨੇਡਾ ਤੇ ਇਸ ਤਰ੍ਹਾਂ ਦੀ ਸਖਤੀ ਕਰਨ ਦਾ ਫੈਸਲਾ ਕੀਤਾ, ਜਸਟਿਨ ਟਰੂਡੋ ਨੂੰ ਵਿਅਕਤੀਗਤ ਤੌਰ ਤੇ ਇੱਕ ਕਿਸਮ ਦਾ ਉਹਨਾਂ ਨੇ ਬੇਇੱਜ਼ਤ ਕਰਨ ਦੀ ਵਾਲੀ ਗੱਲ ਕੀਤੀ ਹੈ, ਇਕਵੰਜਵੀਂ ਸਟੇਟ ਆਖਿਆ, ਆਹ ਲਾ ਦੇਣਾ, ਉਹ ਲਾ ਦੇਣਾ। ਕੈਨੇਡਾ ਨੂੰ ਬਿਲਕੁਲ ਉਹਨਾਂ ਨੇ ਬਹੁਤ ਨੀਵੇਂ ਪੱਧਰ ਤੇ ਵਿਖਾ ਕੇ ਜਿਹੜਾ ਹੈ ਪੇਸ਼ ਕੀਤਾ ਹੁਣ ਤੱਕ। ਉਸ ਦਾ ਸਿੱਧਾ ਜਿਹੜਾ ਫਾਇਦਾ ਲਿਬਰਲ ਪਾਰਟੀ ਨੂੰ ਹੋ ਰਿਹਾ, ਕਿਉਂਕਿ ਇਸ ਵੇਲੇ ਡੋਨਲਡ Trump ਨਾਲ ਨਜਿੱਠਣ ਲਈ ਸਭ ਤੋਂ ਮੂਹਰੇ ਹੈ ਹੀ ਲਿਬਰਲ ਪਾਰਟੀ ਅੱਗੇ, ਤੇ ਲਿਬਰਲ ਪਾਰਟੀ ਵਾਲੇ ਜਿਹੜੇ ਨੇ ਉਹ ਇਸ ਮਾਮਲੇ ਨੂੰ ਨਜਿੱਠ ਰਹੇ ਨੇ, ਭਾਵੇਂ ਚੰਗਾ ਨਜਿੱਠ ਰਹੇ ਨੇ, ਭਾਵੇਂ ਮਾੜਾ ਨਜਿੱਠ ਰਹੇ ਨੇ, ਪਰ ਉਹਨਾਂ ਨੂੰ ਨੰਬਰਸ ਦੇ ਵਿੱਚ ਫਾਇਦਾ ਹੋ ਰਿਹਾ। ਤੇ ਜਿੱਥੇ ਤੱਕ ਕੰਜ਼ਰਵੇਟਿਵ ਦੀ ਗੱਲ ਹੈ, ਕੰਜ਼ਰਵੇਟਿਵ ਵਾਲੇ ਥੋੜੇ ਸ਼ਸ਼ੋਪੰਜ ਵਿੱਚ ਪਏ ਹੋਏ ਨੇ। ਪੀਅਰ ਪੋਲੀਐਵ ਨੇ ਕਾਰਬਨ ਟੈਕਸ ਦੇ ਮੁੱਦੇ ਤੇ ਇਹ ਇਲੈਕਸ਼ਨ ਕਰਵਾਉਣ ਦੀ ਗੱਲ ਕੀਤੀ ਸੀ, ਕਾਰਬਨ ਟੈਕਸ, ਐਕਸ ਦਾ ਟੈਕਸ, ਐਕਸ ਦਾ ਟੈਕਸ, ਪਰ ਉਹ ਮੁੱਦਾ ਬਹੁਤ ਪਿੱਛੇ ਜਾ ਪਿਆ। ਉਹ ਮੁੱਦਾ ਛੱਡਣ ਲਈ ਵੀ ਟਾਈਮ ਲੱਗਾ ਕੰਜ਼ਰਵੇਟਿਵ ਨੂੰ, ਕਿਉਂਕਿ ਜੇ ਇੱਕਦਮ ਛੱਡਦੇ ਸੀ ਤਾਂ ਉਸ ਦਾ ਸਿੱਧਾ ਨੁਕਸਾਨ ਜਿਹੜਾ ਆ ਪਾਰਟੀ ਨੂੰ ਹੋ ਸਕਦਾ ਹੈ। ਤੁਸੀਂ ਇੰਨੀ ਛੇਤੀ ਮੁੱਦਾ ਕਿਵੇਂ ਛੱਡ ਦਿੱਤਾ? ਜਿਹੜਾ ਉਹ ਕਹਿੰਦੇ ਸੀ ਕਿ ਖਤਮ ਕਰ ਦੇਵਾਂਗੇ ਇਹ ਕਾਰਬਨ ਕੈਪਚਰ ਟੈਕਸ, ਉਹ ਤੇ ਜਿਹੜੇ ਲਿਬਰਲ ਪਾਰਟੀ ਦੇ ਉਮੀਦਵਾਰ ਹੈਗੇ ਨੇ ਉਹ ਕਹਿੰਦੇ ਅਸੀਂ ਹੁਣੇ ਹੀ ਕਰ ਦੇਵਾਂਗੇ, ਇਹ ਐਡੀ ਗੱਲ ਨਹੀਂ ਹੈ। ਅਸਲ ਮੁੱਦਾ ਹੈ ਦੇਸ਼ ਦੇ ਵਿੱਚ ਜਿਹੜਾ ਹੈ ਉਹ ਅਫੋਰਡੇਬਿਲਟੀ ਹੈ, ਹਾਊਸਿੰਗ ਹੈ, ਕ੍ਰਾਈਮ ਹੈ, ਤੇ ਸਭ ਤੋਂ ਵੱਡਾ ਮੁੱਦਾ ਡੋਨਲਡ Trump ਤੇ ਡੋਨਲਡ Trump ਦੇ ਸਹਿਯੋਗੀ ਤੇ ਸਾਥੀ ਜਿਹੜੇ ਉਹਨਾਂ ਨੇ ਪਰਸਨਲ ਜਸਟਿਨ ਟਰੂਡੋ ਤੇ ਅਟੈਕ ਕੀਤੇ, ਲਿਬਰਲ ਪਾਰਟੀ ਤੇ ਕੀਤੇ, ਕ੍ਰਿਸਟੀਆ ਫਰੀਲੈਂਡ ਤੇ ਕੀਤੇ, ਉਹਦਾ ਫਾਇਦਾ ਲਿਬਰਲ ਨੂੰ ਹੋ ਰਿਹਾ, ਕਿਉਂਕਿ ਜਦੋਂ ਸਾਡਾ ਕੋਈ ਆਪਣਾ ਹੋਵੇ, ਸਾਨੂੰ ਨਾ ਚੰਗਾ ਲੱਗਦਾ ਹੋਵੇ ਹੋਵੇ ਉਹ ਆਪਣਾ, ਸਾਡਾ ਆਪਣੇ ਮੁਲਕ ਦਾ ਪ੍ਰਧਾਨ ਮੰਤਰੀ ਹੋਵੇ, ਪਰ ਜਦੋਂ ਅਸੀਂ ਉਹਦੇ ਬਾਰੇ ਜੋ ਮਰਜ਼ੀ ਗੱਲਾਂ ਕਰੀ ਜਾਈਏ, ਜਦੋਂ ਤੀਸਰਾ ਕਵੇਗਾ ਤੇ ਸਾਨੂੰ ਉਹਦੀ ਸਪੋਰਟ ਕਰਨੀ ਪੈਗੀ। ਇਸੇ ਤਰ੍ਹਾਂ ਦੀ ਸਪੋਰਟ ਜਿਹੜੀ ਲਿਬਰਲ ਪਾਰਟੀ ਨੂੰ ਇਸ ਵੇਲੇ ਉਹ ਮਿਲ ਰਹੀ ਆ। ਦੂਸਰੇ ਪਾਸੇ ਹੈ ਕਿ ਇਸ ਵੇਲੇ ਲਿਬਰਲ ਪਾਰਟੀ ਦੀ ਲੀਡਰਸ਼ਿਪ ਰੇਸ ਦੇ ਵਿੱਚ ਅੱਗੇ ਨੇ ਮਾਰਕ ਕਾਰਨੀ। ਮਾਰਕ ਕਾਰਨੀ ਦਾ ਜਿਹੜਾ ਰੈਜ਼ਿਊਮ ਹੈ, ਉਹ ਬਹੁਤ ਵੱਡਾ ਹੈ। ਉਹਨਾਂ ਤੇ ਉਹਨਾਂ ਦੇ ਬਾਇਓਡਾਟਾ ਦੇ ਵਿੱਚ ਪੂਰਾ ਪੇਜ ਲੱਗਦਾ ਹੈ। ਤੇ ਦੂਸਰੇ ਪਾਸੇ ਪੀਅਰ ਪੋਲੀਐਵ ਕੋਲ ਅਜੇ ਦਿਖਾਉਣ ਨੂੰ ਬਹੁਤਾ ਕੁਝ ਨਹੀਂ ਹੈ ਤੇ ਉਹ ਬਾਰ-ਬਾਰ ਗੱਲ ਇਕਨੋਮਿਕਸ ਦੀ ਕਰਦੇ ਨੇ, ਜੋ ਦੁਨੀਆ ਵਿੱਚ ਇਸ ਵੇਲੇ ਬਹੁਤ ਵੱਡਾ ਮੁੱਦਾ ਹੈ। ਸੋ ਮਾਰਕ ਕਾਰਨੀ ਜੋ ਰੇਸ ਵਿੱਚ ਅੱਗੇ ਨੇ, ਹਾਲਾਂਕਿ ਬਣੇ ਨਹੀਂ ਉਹ, ਤੇ ਉਹਨਾਂ ਦਾ ਉਹਨਾਂ ਦੇ ਅੱਗੇ ਆਉਣ ਦਾ ਫਾਇਦਾ ਹੋ ਰਿਹਾ ਲਿਬਰਲ ਪਾਰਟੀ ਨੂੰ, ਡੋਨਲਡ Trump ਦਾ ਫਾਇਦਾ ਹੋ ਰਿਹਾ। ਤੇ ਕੰਜ਼ਰਵੇਟਿਵ ਕੋਲ ਇਸ ਵੇਲੇ ਕੋਈ ਇੰਨਾ ਵੱਡਾ ਮੁੱਦਾ ਨਹੀਂ ਹੈ ਜਿਹੜਾ ਕਿ ਡੋਨਲਡ Trump ਦੇ ਮੁੱਦੇ ਨੂੰ ਓਵਰਸ਼ੈਡੋ ਕਰ ਸਕੇ, ਤੇ ਇਸ ਦਾ ਖਾਮਿਆਜ਼ਾ ਉਹਨਾਂ ਨੂੰ ਭੁਗਤਣਾ ਪੈ ਰਿਹਾ। ਭਾਵੇਂ ਕਿ ਨੁਕਸਾਨ ਐਨਡੀਪੀ ਨੂੰ ਤੇ ਬਲਾਕ ਪਾਰਟੀ ਨੂੰ ਹੋ ਰਿਹਾ, ਪਰ ਇਸ ਦਾ ਸਿੱਧਾ ਫਾਇਦਾ ਇਹ ਹੈ ਕਿ ਤਿੰਨ ਚਾਰ ਅੰਕਾਂ ਦਾ ਜਿਹੜਾ ਜਿਹੜਾ ਜਿਹੜੀ ਲੀਡ ਹੈ, ਉਹ ਲਿਬਰਲ ਪਾਰਟੀ ਨੇ ਹਾਸਲ ਜਿਹੜੀ ਕਰ ਲਈ ਹੈ। ਇਸ ਵਿੱਚ ਦੋ ਤਿੰਨ ਅੰਕਾਂ ਦਾ ਕਹਿੰਦੇ ਸਰਵੇਖਣਾਂ 'ਚ ਫਰਕ ਵੀ ਹੋ ਸਕਦਾ, ਪਰ ਜੇ ਇੱਕ ਕਈ ਵਾਰੀ ਇਸ ਤਰ੍ਹਾਂ ਹੋ ਜਾਂਦਾ ਕਿ ਕਹਿ ਦਿੰਦੇ ਜੀ ਕਿ ਇਸ ਕੰਪਨੀ ਨੇ ਜਿਹੜਾ ਸਰਵੇਖਣ ਸਹੀ ਨਹੀਂ ਕੀਤਾ, ਤੁਸੀਂ ਕਿਸੇ ਹੋਰ ਦਾ ਦੇਖੋ। ਇਹ ਉਹਨਾਂ ਦੇ ਵੀ ਇਨ ਲਾਈਨ ਦੇਖਿਆ ਜਾ ਸਕਦਾ, ਭਾਵ ਕਿ ਜੇ ਇੱਕ ਕੰਪਨੀ ਨੇ ਕਹਿ ਦਿੱਤਾ ਜਾਂ ਸਰਵੇ ਵਾਲਿਆਂ ਨੇ ਕਹਿ ਦਿੱਤਾ ਕਿ ਆਹ ਦੋ ਤਿੰਨ ਅੰਕਾਂ ਨਾਲ ਲੀਡ ਕਰ ਰਹੇ ਨੇ, ਤੇ ਦੂਸਰੀਆਂ ਵੀ ਉਹ ਤੋਂ ਬਹੁਤੀ ਦੂਰ ਨਹੀਂ ਹੈਗੀਆਂ, ਬਹੁਤਾ ਫਰਕ ਨਹੀਂ ਹੈਗਾ। ਸੋ ਇਹ ਜਿਹੜਾ ਲਿਬਰਲ ਵਾਲੇ ਮੈਂ ਸਮਝਦਾ ਕਿ ਇਸ ਵੇਲੇ ਖੁਸ਼ ਹੋਣਗੇ ਇਸ ਸਥਿਤੀ ਦੇ ਨਾਲ, ਤੇ ਕੰਜ਼ਰਵੇਟਿਵ ਵਾਲੇ ਸੋਚਣ ਲਈ ਮਜਬੂਰ ਹੋਣਗੇ। ਔਰ ਇੱਥੋਂ ਤੱਕ ਕਿ ਪਿਛਲੇ ਮਹੀਨਿਆਂ ਦੇ ਵਿੱਚ, ਜਿਵੇਂ ਸਵਲੀਨ ਤੁਸੀਂ ਗੱਲ ਕੀਤੀ ਸੀ, ਦੋ ਹਜ਼ਾਰ ਇੱਕੀ ਤੋਂ ਲੈ ਕੇ ਹੁਣ ਤੱਕ ਪਾਰਟੀਆਂ ਦੇ ਫੰਡ ਦਾ ਬੜਾ ਸਿਸਟਮ ਹੁੰਦਾ ਇੱਥੇ ਕਿ ਪਾਰਟੀ ਨੂੰ ਕਿਹੜੀ ਨੂੰ ਕਿੰਨੇ ਫੰਡ ਮਿਲੇ ਨੇ।
ਜੀ। ਹੂੰ
ਉਹ ਕੰਜ਼ਰਵੇਟਿਵ ਵਾਲਿਆਂ ਨੇ ਖਾਤੇ ਭਰ ਗਏ ਸੀ ਤੇ ਲਿਬਰਲ ਨੂੰ ਮਿਲ ਹੀ ਕੁਝ ਨਹੀਂ ਸੀ ਰਿਹਾ, ਬਲਕਿ ਲਿਬਰਲ ਤੋਂ ਵੱਧ ਐਨਡੀਪੀ ਨੂੰ ਮਿਲਣ ਲੱਗਾ ਸੀ ਇੱਕ ਸਮੇਂ ਤੇ।
ਹੂੰ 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 ਬਿਲਕੁਲ
ਸੋ ਉਹ ਮੈਨੂੰ ਲੱਗਦਾ ਕਿ ਟ੍ਰੈਂਡ ਜਿਹੜਾ ਪਲਟ ਗਿਆ।
ਬਿਲਕੁਲ ਜੀ, ਇਹ ਤਾਂ ਅਸੀਂ ਵੀ ਦੇਖਿਆ ਪਿਛਲੇ ਸਾਲ ਡੇਢ ਸਾਲ 'ਚ ਕਿ ਲੋਕਾਂ ਨੂੰ ਸਿੱਧੇ ਤੌਰ ਤੇ ਗੁੱਸਾ ਜਸਟਿਨ ਟਰੂਡੋ ਨਾਲ ਸੀਗਾ। ਉਹਨਾਂ ਲਿਬਰਲ ਸ਼ਬਦ ਘੱਟ ਤੇ ਟਰੂਡੋ ਸ਼ਬਦ ਉਹਨਾਂ ਨੇ ਵੱਧ ਵਰਤਿਆ। ਖੈਰ, ਅੱਗੇ ਕਿੱਦਾਂ ਦੀ ਸਿਚੁਏਸ਼ਨ ਬਣਦੀ ਹੈ ਤਾਂ ਫਿਊਚਰ 'ਚ ਹੀ ਸਾਨੂੰ ਪਤਾ ਲੱਗਣਾ। ਅਮਰੀਕਾ ਦੀ ਗੱਲ ਕਰ ਲਈ, ਕੈਨੇਡਾ ਦੀ ਗੱਲ ਕਰ ਲਈ, ਹੁਣ ਇੰਡੀਅਨਸ ਦੀ ਗੱਲ ਕਰਦੇ ਹਾਂ।
ਹੂੰ
ਬੜੀ ਅਜੀਬ ਜੀ ਖਬਰ ਹੈ, ਕਹਿੰਦੇ ਇੱਕ ਬਿਲੀਅਨ ਇੰਡੀਅਨਸ ਨੇ ਜਿਨ੍ਹਾਂ ਕੋਲ ਖਰਚਣ ਨੂੰ ਕੁਝ ਨਹੀਂ ਹੈਗਾ। ਕਿੱਦਾਂ ਦੇ ਖਰਚੇ ਕਰਨ ਨੂੰ ਉਹਨਾਂ ਕੋਲ ਕੁਝ ਨਹੀਂ ਹੈਗਾ?
ਦੇਖੋ, ਇੰਡੀਆ ਦੇ ਵਿੱਚ ਅਸੀਂ ਗੱਲ ਕਰਦੇ ਹਾਂ ਕਿ ਬੜੀ ਆਰਥਿਕ ਤਰੱਕੀ ਹੋਈ ਹੈ, ਵਿਸ਼ਵ ਗੁਰੂ ਤਾਂ ਚਲੋ ਅਸੀਂ ਕਈ ਵਾਰੀ ਵੈਸੇ ਕਹਿ ਦਿੰਦੇ ਹਾਂ, ਉਹ ਬੀਜੇਪੀ ਦਾ ਜੁਮਲਾ ਵੀ ਹੋ ਸਕਦਾ, ਪਰ ਚਲੋ ਇੱਕ ਦੁਨੀਆ ਦੀ ਵੱਡੀ ਇਕਨੋਮੀ ਤਾਂ ਹੈ ਨਾ, ਗਰੋਥ ਤਾਂ ਕਰ ਰਹੀ ਨਾ, ਔਰ ਉਹਦੇ ਵਿੱਚ ਗਰੋਥ ਰੇਟ ਵੀ ਸੋਹਣੀ ਹੈ ਬਹੁਤ ਸਾਰੇ ਮੁਲਕਾਂ ਨਾਲੋਂ, ਕਿਉਂਕਿ ਗਰੋਥ ਕਰਨ ਲਈ ਜਗ੍ਹਾ ਬਹੁਤ ਹੈ।
ਜੀ। ਹੂੰ ਹੂੰ ਬਿਲਕੁਲ। ਹੂੰ ਹੂੰ
ਇਹ ਗੱਲ ਸਮਝ ਲਈ, ਸੈਚੂਰੇਸ਼ਨ ਲੈਵਲ ਤੇ ਨਹੀਂ ਪਹੁੰਚ ਰਿਹਾ, ਜਿਵੇਂ ਕੁਝ ਮੁਲਕ ਕਲੋਜ਼ ਟੂ ਸੈਚੂਰੇਸ਼ਨ ਲੈਵਲ ਪਹੁੰਚੇ ਹੋਏ ਨੇ ਕਿ ਹੁਣ ਕਿੱਥੇ ਇਹ ਤੋਂ ਬਾਅਦ ਹੋਰ ਕਿੰਨਾ ਕੁ ਜਾਣਾ ਅੱਗੇ।
ਹੂੰ ਹੂੰ ਬਿਲਕੁਲ ਜੀ।
ਪਰ ਇੰਡੀਆ ਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਨੇ ਥੱਲੇ ਥੱਲੇ ਛੁਪੀਆਂ ਰਹਿ ਜਾਂਦੀਆਂ, ਜਿਨ੍ਹਾਂ ਬਾਰੇ ਕਲੈਰਿਟੀ ਨਹੀਂ ਹੁੰਦੀ।
ਹੂੰ
ਦਿਸਦਾ ਉੱਤੇ ਬੜਾ ਸੋਹਣਾ ਹੈ। ਮੈਨੂੰ ਇੱਕ ਵਿਅਕਤੀ ਨੇ ਇੱਕ ਦਿਨ ਗੱਲ ਕੀਤੀ, ਉਹ ਕਹਿੰਦੇ ਜੀ ਕਿ ਤੁਸੀਂ ਦੇਖੋ ਕਿ ਇਹ ਵੱਡੇ ਵੱਡੇ ਪ੍ਰੋਗਰਾਮ ਜਿੰਨੇ ਨੇ ਰਾਤਾਂ ਨੂੰ ਕਰਦੇ ਨੇ ਇੰਡੀਆ ਵਾਲੇ, ਦਿਨੇ ਦਿਖਾਉਣਗੇ, ਧੂੰਆਂ ਦਿਸੇਗਾ, ਗੰਦਗੀ ਦਿਸੇਗੀ, ਰਾਤ ਨੂੰ ਚਾਰ ਲਾਈਟਾਂ ਲਾ ਦਿਓ, ਦੁਨੀਆ ਨੂੰ ਦਿਖਾ ਦਿਓ, ਬਸ ਚਮ ਚਮ ਹੋ ਜਾਂਦੀ ਹੈ।
ਹੂੰ ਚਮਚਮ ਹੋ ਜਾਣੀ।
ਸੋ ਇਹ ਹੈ ਗੱਲ ਇੰਡੀਆ ਦੇ ਬਾਰੇ। ਇਹ ਜਿਹੜੇ ਅੰਕੜੇ ਨੇ ਆਉਂਦੇ ਜਾਂਦੇ ਰਹਿੰਦੇ ਨੇ, ਪਰ ਅਸੀਂ ਇਹਦੇ ਬਾਰੇ ਇਹ ਕਹਿੰਦੇ ਕਿ ਇੱਕ ਪੁਆਇੰਟ ਚਾਰ ਬਿਲੀਅਨ ਲੋਕ ਨੇ ਇੰਡੀਆ ਦੇ ਵਿੱਚ, ਤੇ ਉਹਨਾਂ ਵਿੱਚੋਂ ਇੱਕ ਰਿਪੋਰਟ ਜਿਹੜੀ ਆਈ ਆ ਉਹਦੇ ਵਿੱਚੋਂ ਕਹਿੰਦੇ ਨੇ ਕਿ ਇੱਕ ਬਿਲੀਅਨ ਅਜਿਹੇ ਨੇ ਕਿ ਡਿਸਕ੍ਰੈਸ਼ਨਰੀ ਗੁੱਡਸ ਔਰ ਸਰਵਿਸਿਜ਼, ਡਿਸਕ੍ਰੈਸ਼ਨਰੀ ਭਾਵ ਕਿ ਜਿਹੜੀਆਂ ਅਸੈਂਸ਼ੀਅਲ ਨਹੀਂ ਹੈਗੀਆਂ, ਜ਼ਰੂਰੀ ਨਹੀਂ ਹੈਗੀਆਂ ਸਾਡੇ ਰੋਜ਼ਮਰੇ ਜੀਣ ਲਈ। ਕੁਝ ਚੀਜ਼ਾਂ ਅਸੀਂ ਖਰਚਦੇ ਖਰਚੇ ਕਰਦੇ ਹਾਂ ਜਿਹਦੇ ਵਿੱਚ ਇਹ ਕਹਿੰਦੇ ਆ ਕਿ ਚਲੋ ਆਹ ਖਰਚਾ ਵੀ ਕਰ ਲਓ ਯਾਰ, ਆਹ ਵੀ ਚੀਜ਼ ਲਈ ਚੰਗਾ ਲੱਗਦਾ ਹੈ, ਦਿਲ ਕਰਦਾ ਹੈ, ਖਾਧਾ ਪੀਤਾ ਜਾਵੇ, ਬਾਹਰ ਕੋਈ ਚੀਜ਼ ਖਰੀਦ ਲਈ ਜਾਵੇ, ਕੋਈ ਕੱਪੜਾ ਇਹੋ ਜਿਹਾ ਖਰੀਦ ਲਿਆ ਜਾਵੇ, ਕੋਈ ਸ਼ਾਪਿੰਗ ਕਰ ਲਈ ਜਾਵੇ, ਫਿਲਮ ਦੇਖ ਲਈ ਜਾਵੇ। ਸਰਵਾਈਵਲ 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 ਲਈ ਜ਼ਰੂਰੀ ਜਿਹੜੀਆਂ ਚੀਜ਼ਾਂ ਨਹੀਂ ਹੈਗੀਆਂ ਉਹਨਾਂ ਨੂੰ ਡਿਸਕ੍ਰੈਸ਼ਨਰੀ ਗੁੱਡਸ ਕਹਿ ਸਕਦੇ ਹਾਂ। ਸਰਵਿਸਿਜ਼ ਵੀ ਇਸੇ ਤਰ੍ਹਾਂ। ਸੋ ਇਹਦੇ ਵਿੱਚ ਕਹਿੰਦੇ ਨੇ ਕਿ ਇੱਕ ਪੁਆਇੰਟ ਚਾਰ ਬਿਲੀਅਨ ਦੇ ਵਿੱਚੋਂ ਇੱਕ ਬਿਲੀਅਨ ਅਜਿਹੇ ਨੇ ਜਿਨ੍ਹਾਂ ਕੋਲ ਜ਼ਰੂਰਤ ਤੋਂ ਬਾਅਦ ਜੇ ਕੁਝ ਖਰਚਣਾ ਚਾਹਣ ਤੇ ਖਰਚਣ ਲਈ ਉਹਨਾਂ ਕੋਲ ਕੋਈ ਇੱਕ ਦਮੜੀ ਵੀ ਨਹੀਂ ਹੈ। ਹੁਣ ਅਵੇਲੇਬਲ ਇਨਕਮ ਕਿੰਨੀ ਹੈ, ਉਹਨਾਂ ਦੀਆਂ ਜ਼ਰੂਰਤੀ ਜ਼ਰੂਰਤ ਦੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਉਹ ਤੋਂ ਇਲਾਵਾ entertainment, fashionable clothing, leisure activities, ਉਹ ਤੇ ਖਰਚਣ ਲਈ ਉਹਨਾਂ ਕੋਲ ਕੁਝ ਨਹੀਂ ਹੈ। ਇਹ ਜਿਹੜੀ ਇੱਕ ਰਿਪੋਰਟ ਜਿਹੜੀ ਹੈ, ਇਹ ਜਿਹੜੀ ਇੱਕ ਅਦਾਰਾ ਬੀਬੀਸੀ ਦੇ ਸਹਿਯੋਗ ਦੇ ਨਾਲ ਅਸੀਂ ਬਲੂਮ ਵੈਂਚਰਸ ਨਾਂ ਦੀ ਇੱਕ ਜਿਹੜੀ ਹੈਗੀ ਹੈ, ਜੋ ਦੁਨੀਆ ਦੇ ਵਿੱਚ ਕੈਪੀਟਲ ਵੱਡੀ ਕੈਪੀਟਲ ਫਰਮ ਹੈ ਤੇ ਹਿਸਾਬ ਕਿਤਾਬ ਲਾਉਂਦੀ ਹੈ ਖਰਚੇ ਪਾਣੀ ਦਾ ਕਿ ਕਿਸ ਦੇਸ਼ ਦੇ ਵਿੱਚ ਕਿਵੇਂ ਹੈ ਤੇ ਕਿਵੇਂ ਚੱਲ ਰਿਹਾ, ਉਹਨਾਂ ਵੱਲੋਂ ਰਿਪੋਰਟ ਜਿਹੜੀ ਹੈ ਜਾਰੀ ਕੀਤੀ ਗਈ ਹੈ। ਹੁਣ ਜਿਹੜੀ ਇਹ ਜਿੰਨੇ ਕੁ ਲੋਕ ਉੱਥੇ ਖਰਚਣ ਵਾਲੇ ਹੈਗੇ ਨੇ ਤੇ ਅਸਲੀ ਖਰਚਣ ਵਾਲੇ ਇੱਕ ਸੌ ਚਾਲੀ ਕੁ ਮਿਲੀਅਨ ਦੇ ਲਾਗੇ ਛਾਗੇ, ਉਹ ਫਿਰ ਮੈਕਸੀਕੋ ਦੇ ਬਰਾਬਰ ਹੀ ਕਹਿੰਦੇ ਕਿ ਜਾ ਕੇ ਪਹੁੰਚ ਜਾਂਦੇ ਨੇ। ਤੇ ਇੰਡੀਆ ਦੇ ਵਿੱਚ ਕੁਝ ਇਹ ਹੈ ਕਿ ਲੋਕ ਕੁਝ ਖਰਚਣਾ ਚਾਹੁੰਦੇ ਵੀ ਨੇ, ਕੁਝ ਘੁੱਟ ਕੇ ਬੈਠੇ ਹੋਏ ਨੇ। ਤਿੰਨ ਸੌ ਮਿਲੀਅਨ ਕਹਿੰਦੇ ਅਮਰਜਿੰਗ ਤੇ ਐਸਪਾਇਰਿੰਗ ਕੰਜ਼ਿਊਮਰ ਹੈਗੇ ਆ, ਪਰ ਉਹ ਖਰਚਦੇ ਨੇ, ਰਿਲਕਟੈਂਟ ਸਪੈਂਡਰ ਨੇ, ਤੇ ਉਹਨਾਂ ਨੇ ਹੁਣੇ-ਹੁਣੇ ਜਿਹੜਾ ਕੁਝ ਖਰਚਣਾ ਸ਼ੁਰੂ ਕੀਤਾ, ਪਰ ਫੋਨਸ ਤੇ ਹੋਰ ਕਈ ਚੀਜ਼ਾਂ ਇਹੋ ਜਿਹੀਆਂ ਹੈਗੀਆਂ ਜਿਹਦੇ ਤੇ ਲੋਕ ਖਰਚ ਰਹੇ ਨੇ, ਪਰ ਵੈਲਦੀ ਪਾਪੂਲੇਸ਼ਨ ਜਿਹੜੀ ਆ ਉਹ ਕਾਫੀ ਜ਼ਿਆਦਾ ਹੈਗੀ ਆ। ਪਰ ਇੱਕ ਖਾਸ ਗੱਲ ਕਹਿੰਦੇ ਸਟੈਗਨੇਸ਼ਨ, ਇੱਕ ਖੜੋਤ ਉਹਦੇ ਵਿੱਚ ਵੀ ਆ ਗਿਆ ਕਿ ਵੈਲਦੀ ਰਿਚ ਜਿਹੜੇ ਹੈਗੇ ਨੇ ਉਹ ਪਿਛਲੇ ਦਹਾਕੇ ਦੇ ਵਿੱਚ ਉਹਨਾਂ ਦੀ ਗਿਣਤੀ ਨਹੀਂ ਵਧੀ ਹੈ, ਪਰ ਦੂਸਰੇ ਪਾਸੇ ਕਹਿੰਦੇ ਨੇ ਕਿ ਜਿਹੜੇ ਰਿਚ ਹੈਗੇ ਨੇ ਉਹ ਹੋਰ ਜ਼ਿਆਦਾ ਜਿਹੜੇ ਨੇ ਅਮੀਰ ਜ਼ਿਆਦਾ ਹੋਰ ਜ਼ਿਆਦਾ ਅਮੀਰ ਹੋ ਰਹੇ ਨੇ। ਤੇ ਇਹ ਮਿਡਲ ਕਲਾਸ ਦੀ ਵੀ ਗੱਲ ਕਰਦੇ ਆ, ਪਰ ਇੱਕ ਥੱਲੇ ਦੀ ਜਿਹੜੀ ਜਿਹੀ ਜਿਹੀ ਕਲਾਸ ਹੈ ਜਿਨ੍ਹਾਂ ਕੋਲ ਆਪਣੇ ਜਿਹੜਾ ਇਸ ਤਰ੍ਹਾਂ ਲੇਜਰ ਤੇ ਖਰਚਣ ਲਈ ਉਹਨਾਂ ਕੋਲ ਕੁਝ ਨਹੀਂ ਹੈ। ਪਰ ਉਹ ਮਾਰਕੀਟ ਵੀ ਜਿਹੜੀ ਜਿਹੜੇ ਵੈਲਦੀ ਤੇ ਮਿਡਲ ਕਲਾਸ ਦੀ ਇੰਨੀ ਵੱਡੀ ਮਾਰਕੀਟ ਆ ਜੋ ਦੁਨੀਆ ਦੇ ਬਹੁਤ ਸਾਰੇ ਲੋਕਾਂ ਨੂੰ ਉੱਥੇ ਖਿੱਚਦੀ ਹੈ। ਇੰਡੀਆ ਦੀ ਓਵਰਆਲ ਮਾਰਕੀਟ ਜਿਹੜੀ ਹੈ ਉਹ ਕੁਝ ਚਾਲੀ ਪਰਸੈਂਟ ਜਿਹੜੀ ਪੰਜ ਸਾਲ ਪਹਿਲਾਂ ਨਾਲੋਂ ਜਿਹੜੀ ਥੋੜ੍ਹੀ ਜਿਹੀ ਬਿਹਤਰ ਵੀ ਹੋਈ ਹੈ, ਪਰ ਓਵਰਆਲ ਕਹਿੰਦੇ ਜਿਹੜੀ ਮਿਡਲ ਕਲਾਸ ਹੈ ਉਹ ਸਫਰ ਕਰ ਰਹੀ ਹੈ। ਪੋਸਟ ਪੈਂਡੈਮਿਕ ਰਿਕਵਰੀ ਜਿਹੜੀ ਹੈ ਉਹ ਉਹਦੇ ਵਿੱਚ ਕਹਿੰਦੇ ਖਾਸ ਤੌਰ ਤੇ ਪੈਂਡੈਮਿਕ ਤੋਂ ਬਾਅਦ, ਕੋਵਿਡ ਤੋਂ ਬਾਅਦ ਜਿਹੜੇ ਅਮੀਰ ਨੇ ਹੋਰ ਗਰੀਬ ਹੋ ਗਏ ਹੋ ਗਏ ਨੇ ਤੇ ਪੂਅਰ ਜਿਹੜੇ ਨੇ ਉਹ ਪਰਚੇਜਿੰਗ ਪਾਵਰ ਜਿਹੜੀ ਆ ਉਹਨਾਂ ਦੀ ਖਤਮ ਹੋ ਗਈ ਆ, ਉਹ ਲੂਜ਼ ਕਰ ਗਏ ਨੇ, ਘਟ ਗਈ ਹੈ। ਔਰ ਇੰਡੀਆ ਦੀ ਸਤਵੰਜਾ ਪਰਸੈਂਟ ਦੌਲਤ, ਟੋਟਲ ਸਤਵੰਜਾ ਪਰਸੈਂਟ ਵੈਲਥ ਜਿਹੜੀ ਹੈ ਸਿਰਫ ਟੌਪ ਦੇ ਦਸ ਪਰਸੈਂਟ ਲੋਕਾਂ ਦੇ ਕੋਲ ਹੈ। ਇਹਦੇ ਵਿੱਚ ਜਿਹੜੀ ਉੱਨੀ ਸੌ ਨੱਬੇ ਦੇ ਵਿੱਚ ਜਿਹੜੀ ਸੀਗੀ ਇਹੋ ਹੀ ਜਿਹੜੀ ਸੀ ਚੌਂਤੀ ਪਰਸੈਂਟ ਲੋਕਾਂ ਦੇ ਕੋਲ ਸੀ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਕਿੰਨਾ ਜਿਹੜਾ ਫਰਕ ਪੈ ਗਿਆ। ਇਹਦੇ ਤੋਂ ਇਲਾਵਾ ਨੈਸ਼ਨਲ ਇਨਕਮ ਦੇ ਵਿੱਚ ਜਿਹੜਾ ਯੋਗਦਾਨ ਹੈ ਉਹ ਟੈਕਸ ਪੇਇੰਗ ਜਿਹੜੀ ਪਾਪੂਲੇਸ਼ਨ ਹੈ ਉਹਦਾ ਬਹੁਤ ਹੈ। ਉਹ ਪੰਜਾਹ ਪਰਸੈਂਟ ਇੰਡੀਆ ਦੀ ਜਿਹੜੀ ਜਿਹੜੀ ਜਿਹੜੇ ਮਿਡਲ ਕਲਾਸ ਹੈਗੀ ਆ ਉਹਨਾਂ ਦੇ ਵਿੱਚ ਵੀ ਉਹ ਕਹਿੰਦੇ ਨੇ ਵੀ ਸਟੈਗਨੇਟ ਨੇ, ਉਹਨਾਂ ਦੀ ਪਿਛਲੇ ਦਹਾਕੇ ਦੇ ਵਿੱਚ ਇਨਕਮ ਵਧੀ ਨਹੀਂ ਹੈ, ਉਹ ਉੱਥੇ ਹੀ ਖੜੇ ਹੋਏ ਨੇ, ਇੱਕ ਪੈਰ ਗਾਂਹ ਨੂੰ ਜਾਂਦੇ ਨੇ, ਇੱਕ ਪਿਛਾਂਹ ਨੂੰ ਜਾਂਦੇ ਨੇ। ਇਹ ਸਟੋਰੀ ਹੈ ਜੀ। ਇਹ ਬਲੂਮ ਵੈਂਚਰਸ ਨਾਂ ਦੀ ਇੱਕ ਕੈਪੀਟਲ ਫਰਮ ਹੈ, ਉਹਨਾਂ ਦੀ ਜਾਣਕਾਰੀ ਹੈ, ਸਾਡੇ ਆਪਣੇ ਅੰਕੜੇ ਨਹੀਂ।
ਜੀ, ਇੰਡੀਆ ਤੋਂ ਬਾਅਦ ਹੁਣ ਪੰਜਾਬ ਵੱਲ ਚੱਲਦੇ ਹਾਂ। ਜਦੋਂ ਪੰਜਾਬ ਦੀ ਗੱਲ ਆਉਂਦੀ ਹੈ ਤੇ ਕੇਜਰੀਵਾਲ ਦਾ ਨਾਂ ਜ਼ਰੂਰ ਆਉਂਦਾ ਹੈ, ਕਿਉਂਕਿ ਜਿਹੜੀ ਪਾਰਟੀ ਉੱਥੇ ਇਸ ਵੇਲੇ ਸੱਤਾ ਦੇ ਵਿੱਚ ਹੈ, ਇਹ ਉਹਦੇ ਆਕਾ ਨੇ।
ਹੂੰ ਹੂੰ
ਕੇਜਰੀਵਾਲ ਬਾਰੇ ਮੈਂ ਇੱਕ ਦਿਨ ਪੜ੍ਹ ਰਹੀ ਸੀ, ਇਹਨਾਂ ਦੀਆਂ ਬੜੀਆਂ ਉਪਲਬਧੀਆਂ ਇੱਕ ਅਖਬਾਰ ਨੇ ਛਾਪੀਆਂ ਸੀਗੀਆਂ ਤੇ ਉਹਦੇ ਵਿੱਚ ਨਾ ਉਹਨਾਂ ਨੇ ਕਿਹਾ ਕਿ ਜ਼ਿਆਦਾਤਰ ਇਹ ਹਰੇਕ ਕੰਮ 'ਚ ਸਫਲ ਹੀ ਹੋਏ ਨੇ, ਬਹੁਤ ਘੱਟ ਅਸਫਲਤਾਵਾਂ ਨੇ ਜੇ ਇਹਨਾਂ ਦੀ ਝੋਲੀ 'ਚ ਪਈਆਂ, ਤੇ ਰਾਜਧਾਨੀ 'ਚ ਦਸ ਸਾਲ ਰਾਜ ਵੀ ਕੀਤਾ। ਉਧਰੋਂ ਹੁਣ ਖੈਰ ਵਿਹਲੇ ਕਰਤੇ ਨੇ ਲੋਕਾਂ ਨੇ। ਇਹਨਾਂ ਨੂੰ ਇੱਕ ਸਵਾਲ ਪੁੱਛਿਆ ਗਿਆ, ਕਹਿੰਦੇ ਵੀ ਜਿੱਦਾਂ ਦੇ ਤੁਸੀਂ ਕੰਮ ਕਰਦੇ, ਕਦੇ ਆ ਕਦੇ ਆ, ਤੁਹਾਡੀ ਫੈਮਿਲੀ ਤੁਹਾਡਾ ਸਪੋਰਟ ਕਰਦੀ ਹੈ? ਇਹਨਾਂ ਦਾ ਜਵਾਬ ਸੀ ਵੀ ਮੇਰੇ ਮਾਪੇ ਮੇਰੇ ਤੋਂ ਬਹੁਤੇ ਖੁਸ਼ ਨਹੀਂ ਹੈ, ਪਰ ਮੇਰੀ ਵਾਈਫ ਮੇਰਾ ਸਾਥ ਦਿੰਦੀ ਹੈ।
ਹੂੰ
it means ਕਿ ਥੋੜੇ ਰਿਜਿਡ ਨੇ, ਜੋ ਕਰਨਾ ਉਹ ਕਰਨਾ।
ਹੂੰ
ਦੋ ਹਜ਼ਾਰ ਸਤਾਰਾਂ ਦੀ ਜੇ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਆਉਂਦੇ ਨੇ, ਜਿੱਤਦੇ ਜਿੱਤਦੇ ਰਹਿ ਜਾਂਦੇ ਨੇ।
ਹੂੰ ਹੂੰ
ਐਨ ਆਰ ਆਈ ਭਾਈਚਾਰਾ ਇੱਕ ਵੱਡੀ ਸਪੋਰਟ ਇਹਨਾਂ ਦੀ ਕਰਦਾ।
ਸਤਾਰਾਂ, ਹਾਂਜੀ, ਚੌਦਾਂ ਚ ਆਏ, ਹਾਂ, ਪਹਿਲਾਂ ਲੋਕ ਸਭਾ ਜਿੱਤੇ ਨੇ, ਫਿਰ ਵਿਧਾਨ ਸਭਾ ਜਿੱਤੇ ਜਿੱਤੇ ਰਹੇ।
ਹਾਂਜੀ ਹਾਂਜੀ, ਸਤਾਰਾਂ ਚ ਚਾਂਸਸ ਹੈਗੇ ਸੀ ਇਹਨਾਂ ਦੇ, ਪਰ ਕਿਉਂਕਿ ਇੱਕ ਚਿਹਰਾ ਨਹੀਂ ਦੇ ਸਕੇ ਪੰਜਾਬੀਆਂ ਨੂੰ, ਤੇ ਪੰਜਾਬੀ ਤੁਹਾਨੂੰ ਪਤਾ ਹੀ ਆ, ਬਿਨਾਂ ਚਿਹਰੇ ਤੋਂ ਉਹਨਾਂ ਨੇ ਕਿੱਥੋਂ ਵੋਟ ਪਾਉਣੀ ਸੀ।
ਹੂੰ ਬਿਲਕੁਲ।
ਦੋ ਹਜ਼ਾਰ ਬਾਈ ਚ ਇਹਨਾਂ ਨੇ ਪੰਜਾਬੀਆਂ ਨੂੰ ਪੰਜਾਬੀਆਂ ਵਰਗਾ ਮਨਪਸੰਦ ਚਿਹਰਾ ਦਿੱਤਾ ਤੇ ਉੱਥੇ ਹੁੰਜਾ ਫਿਰ ਜਿੱਤ ਜਿਹੜੀ ਇਹਨਾਂ ਨੂੰ ਮਿਲੀ।
ਹੂੰ
ਹੁਣ ਦਿੱਲੀ ਤੋਂ ਵਿਹਲੇ ਹੋ ਗਏ ਨੇ ਤੇ ਪੰਜਾਬ 'ਚ ਬਹੁਤ ਜ਼ਿਆਦਾ ਐਕਟੀਵਿਟੀਜ਼ 'ਚ ਪਾਰਟਿਸਿਪੇਟ ਕਰ ਰਹੇ ਨੇ। ਹੁਣ ਖਬਰਾਂ ਇਹ ਆ ਰਹੀਆਂ ਨੇ ਕਿ ਪੰਜਾਬ ਤੋਂ ਰਾਜ ਸਭਾ ਜਾ ਸਕਦੇ ਨੇ।
ਹੂੰ ਹੂੰ ਦੇਖੋ, ਇਹਦੇ ਬਾਰੇ ਨਾ ਜੀ ਇੱਕ ਨਾ ਇੱਕ ਨਵਾਂ ਸਿਸਟਮ ਚੱਲਿਆ ਦੁਨੀਆ ਦੇ ਵਿੱਚ ਵੀ ਗੱਲ ਕਰਕੇ ਸ਼ੋਸ਼ਾ ਛੱਡ ਕੇ ਦੇਖ ਲਓ ਲੋਕ ਕੀ ਕਹਿੰਦੇ ਨੇ, ਫਿਰ ਜੇ ਲੱਗਦਾ ਕਿ ਨਹੀਂ ਬਹੁਤਾ ਰਿਐਕਟ ਕਰਨੇ ਤੇ ਚੁੱਕ ਦਿਓ ਕੰਮ ਨੂੰ।
ਕਿੰਨਾ ਕੁ ਸੱਚ ਹੈ ਇਸ ਗੱਲ 'ਚ? ਲੋਕ ਕੀ ਆਂਦੇ? ਹਾਂ। ਹੂੰ
ਮੈਨੂੰ ਲੱਗਦਾ ਇਸੇ ਮੋੜ ਤੇ ਆ।
ਹੂੰ
ਅਸਲ 'ਚ ਲੁਧਿਆਣੇ ਤੋਂ ਉਹ ਜਿਹੜਾ ਆਤਮ ਹੱਤਿਆ ਕੀਤੀ ਸੀ ਜਾਂ ਜੋ ਵੀ ਕੀਤਾ ਸੀ ਵਿਧਾਇਕ ਨੇ, ਉਸ ਤੋਂ ਬਾਅਦ ਜਿਹੜੀ ਸੀਟ ਖਾਲੀ ਹੋਈ, ਸੀਟ ਤੇ ਬਾਈ ਇਲੈਕਸ਼ਨ ਹੋਣੀ ਆ, ਉਹਦੀ ਜਗ੍ਹਾ ਤੇ ਆਮ ਆਦਮੀ ਪਾਰਟੀ ਨੇ ਰਾਜ ਸਭਾ ਦੇ ਮੈਂਬਰ ਪਾਰਲੀਮੈਂਟ ਜਿਹੜੇ ਕਿ ਕੋਈ ਸਮਾਂ ਚੁਣ ਕੇ ਪਹਿਲਾਂ ਗਏ ਸੀ ਸੰਜੀਵ ਅਰੋੜਾ, ਲੁਧਿਆਣਾ ਵੈਸਟ ਤੋਂ, ਉਹਨਾਂ ਨੂੰ ਜਿਹੜਾ ਆ ਉਹ ਉਮੀਦਵਾਰ ਬਣਾ ਦਿੱਤਾ।
ਜੀ, ਹੂੰ ਹੂੰ
ਇਹਦੇ ਨਾਲ ਇਹ ਸਾਰੇ ਪਾਸੇ ਰੌਲਾ ਪੈ ਗਿਆ ਕਿ ਉਹਦੇ ਉਹਨਾਂ ਦੀ ਹੁਣ ਰਾਜ ਸਭਾ ਦੀ ਸੀਟ ਖਾਲੀ ਹੋ ਜਾਵੇਗੀ ਤੇ ਆਮ ਆਦਮੀ ਪਾਰਟੀ ਕੋਲ ਬਾਨਵੇਂ ਤਰਾਨਵੇਂ ਸੀਟਾਂ ਹੈਗੀਆਂ ਨੇ ਤੇ ਮਰਜ਼ੀ ਇਹਨਾਂ ਦੀ ਨਾਲ ਜਿਹੜੇ ਨੇ ਰਾਜ ਸਭਾ ਮੈਂਬਰ ਇੱਥੋਂ ਅਜੇ ਚੁਣੇ ਜਾਣਗੇ। ਤੇ ਸਾਨੂੰ ਲੋਕਾਂ ਨੇ ਅੰਦਾਜ਼ੇ ਲਾਉਣੇ ਸ਼ੁਰੂ ਕਰ ਦਿੱਤੇ ਕਿ ਅਰਵਿੰਦ ਕੇਜਰੀਵਾਲ ਜਿਹੜੇ ਨੇ ਹੁਣ ਰਾਜ ਸਭਾ ਵਿੱਚ ਜਾ ਕੇ ਬੋਲਣਗੇ, ਕਿਉਂਕਿ ਉਹਨਾਂ ਨੂੰ ਜਦੋਂ ਉੱਥੋਂ ਵਿਧਾਨ ਸਭਾ ਤੋਂ ਖੜੇ ਹੋ ਗਏ ਅਰੋੜਾ ਸਾਹਿਬ ਤੇ ਉਹਨਾਂ ਨੂੰ ਰਾਜ ਸਭਾ ਛੱਡਣੀ ਪੈਣੀ ਆ।
ਪਰ ਇਹਦੇ ਬਾਰੇ ਕੁਝ ਲੋਕ ਜਿਹੜੇ ਸੀਨੀਅਰ ਆਪ ਲੀਡਰ ਦਿੱਲੀ ਦੇ ਵਿੱਚ, ਉਹ ਕਹਿੰਦੇ ਕਿ ਉਹ ਨੈਸ਼ਨਲ ਕਨਵੀਨਰ ਹੈ, ਉਹ ਰਾਜ ਸਭਾ 'ਚ ਨਹੀਂ ਜਾਣਗੇ। ਪਰ ਇਦਾਂ ਦੀਆਂ ਗੱਲਾਂ ਤੇ ਕੇਜਰੀਵਾਲ ਬਹੁਤ ਵਾਰੀ ਪਹਿਲਾਂ ਕਰਕੇ ਉਹ ਤੋਂ ਪਿੱਛੇ ਫਿਰ ਚੁੱਕੇ ਨੇ ਕਿ ਆਹ ਕੰਮ ਅਸੀਂ ਨਹੀਂ ਕਰਨਾ, ਤੇ ਬਾਅਦ ਵਿੱਚ ਬੜਾ ਸੋਹਣਾ ਕਰ ਵੀ ਲਿਆ। ਮੈਂ ਸਰਕਾਰੀ ਗੱਡੀ ਨਹੀਂ ਲੈਣੀ, ਮੈਂ ਸਰਕਾਰੀ ਕੋਠੀ ਨਹੀਂ ਲੈਣੀ, ਕਨਵੀਨਰ ਜਿਹੜਾ ਪਾਰਟੀ ਦਾ ਹੈ ਉਹ ਦੋ ਵਾਰੀ ਤੋਂ ਜਾਂ ਇੱਕ ਵਾਰੀ ਤੋਂ ਵੱਧ ਨਹੀਂ ਬਣ ਸਕੇਗਾ, ਉਹ ਸਭ ਕੁਝ ਬਣ ਗਿਆ, ਉਹ ਸ਼ੁਰੂ ਤੋਂ ਉਹਦੇ ਬੈਠੇ ਹੋਏ ਨੇ। ਅਸੀਂ ਆਹ ਨਹੀਂ ਕਰਨਾ, ਅਸੀਂ ਕਿ ਜਿਹੜਾ ਕਰਪਟ ਬੰਦੇ ਆ, ਕਰਪਟ ਪਾਰਟੀਆਂ ਨੇ, ਇਹਨਾਂ ਨਾਲ ਕਿਸੇ ਨਾਲ ਅਸੀਂ ਭਾਈਵਾਲੀ ਨਹੀਂ ਕਰਨੀ, ਉਹ ਵੀ ਕਰਨੇ ਨੂੰ ਤਿਆਰ ਨੇ। ਤੇ ਇੱਕ ਇੰਡੀਆ ਅਲਾਇੰਸ ਜਿਹੜਾ ਬਣਿਆ ਹੋਇਆ, ਉਹਦੇ ਵਿੱਚ ਅੱਜ ਵੀ ਮਾੜੇ ਮੋਟੇ ਸ਼ਾਮਲ ਸ਼ੁਮਲ ਹੈਗੇ ਨੇ। ਤੇ ਨਾਲ ਉਹ ਕਹਿੰਦੇ ਨੇ ਕਿ ਉਹ ਉਹਨਾਂ ਦੇ ਪਾਰਟੀ ਨੇ ਤਾਂ ਇਹ ਕਿਹਾ ਕਿ ਲੋਕਾਂ ਨਾਲ ਜੁੜੇ ਰਹਿਣਾ ਚਾਹੁੰਦੇ ਨੇ, ਪਰ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਕਹਿੰਦੇ ਨੇ ਕਿ ਜਿਹੜਾ ਕੋਈ ਵੀ ਚੁਣਿਆ ਜਾਵੇ, ਕੋਈ ਇਹੋ ਜਿਹੀ ਗੱਲ ਨਹੀਂ ਹੈ, ਇਹਦੇ ਵਿੱਚ ਇਲੀਗਲ ਕੁਝ ਨਹੀਂ ਹੈ। ਹੁਣ ਜਨਾਬ ਹੋਰਾਂ ਨੂੰ ਪਤਾ ਹੋਣਾ ਚਾਹੀਦਾ ਕਿ ਇਹ ਇਲੀਗਲ ਵਾਲਾ ਮਸਲਾ ਨਹੀਂ ਹੈ। ਪੰਜਾਬ ਦੇ ਵਿੱਚ ਲੋਕਾਂ ਦੀਆਂ ਭਾਵਨਾਵਾਂ ਦੇਖਣੀਆਂ ਪੈਣਗੀਆਂ। ਪੰਜਾਬ ਵਾਲੇ ਸੱਜੇ ਕੀਤੇ ਕਿਸੇ ਬਾਹਰਲੇ ਨੂੰ ਪਸੰਦ ਨਹੀਂ ਕਰਦੇ। ਤੇ ਉਹਨਾਂ ਨੇ ਉਦਾਹਰਨ ਦਿੱਤੀ ਕਿ ਡਾਕਟਰ ਮਨਮੋਹਨ ਸਿੰਘ ਵੀ ਤਾਂ ਕਿਸੇ ਹੋਰ ਸਟੇਟ ਤੋਂ ਬਣੇ ਸੀ, ਉਹ ਅਸਾਮ ਤੋਂ ਚੁਣੇ ਜਾਂਦੇ ਸੀ ਰਾਜ ਸਭਾ ਮੈਂਬਰ ਪਾਰਲੀਮੈਂਟ। ਖੈਰ, ਇਹ ਕਾਂਗਰਸ ਪਾਰਟੀ ਦੀ ਆਪਣੀ ਸਮੱਸਿਆ ਸੀ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਸੀਗੇ, ਠੀਕ ਹੈ। ਕਾਂਗਰਸ ਪਾਰਟੀ ਕੋਲ ਕੇਂਦਰ ਦੇ ਵਿੱਚ ਉਦੋਂ ਮੈਜੋਰਿਟੀ ਸੀ। ਆਮ ਆਦਮੀ ਪਾਰਟੀ ਕੋਲ ਕੀ ਹੈ ਇਸ ਵੇਲੇ? ਪੰਜਾਬ ਹੈ ਨਾ, ਤੇ ਉਹ ਵੀ ਕਿੰਨਾ ਸਮਾਂ ਰਹਿ ਗਿਆ ਤੇ ਉਹ ਗਾਂਹ ਕੀ ਬਣਨਾ ਹੈ ਕੁਝ ਪਤਾ ਹੈ। ਲੁਧਿਆਣਾ ਸੀਟ ਤੇ ਨਿਗਾਹ ਇਸ ਵੇਲੇ ਟਿਕਾ ਲਈ ਹੈ, ਪਰ ਕੇਜਰੀਵਾਲ ਨੂੰ ਜੇ ਲਿਆਉਂਦੇ ਨੇ ਤੇ ਗੱਲ ਮਾੜੀ ਹੈ। ਅਜੇ ਉਹ ਮੇਰਾ ਖਿਆਲ ਹੈ ਕਿ ਅਜੇ ਤਾਜ਼ਾ ਤਾਜ਼ਾ ਹਾਰੇ ਨੇ ਤੇ ਆਰਾਮ ਨਾਲ ਬੈਠਣ, ਪੰਜਾਬ ਵਿੱਚ ਨਾ ਆਉਣ ਤੇ ਆਮ ਆਦਮੀ ਪਾਰਟੀ ਦਾ ਕੁਝ ਬਚਾਅ ਹੈਗਾ, ਨਹੀਂ ਤੇ ਔਖੇ ਹੋਣਗੇ ਸਵਲੀਨ। ਨਾਲ ਦੀ ਗੱਲ ਇਹ ਵੀ ਹੈ, ਇਹ ਆਮ ਆਦਮੀ ਪਾਰਟੀ ਨੂੰ ਜੇ ਉਹਨਾਂ ਨੂੰ ਇਹ ਗੱਲ ਸਮਝ ਕਿਉਂ ਨਹੀਂ ਆਉਂਦੀ ਕਿ ਇੱਕੋ ਵਾਰੀ ਜਦੋਂ ਅਸੀਂ ਬਾਈ ਚ ਇਲੈਕਸ਼ਨ ਜਿੱਤੀ ਹੈ ਤੇ ਬਾਨਵੇਂ ਜੇ ਜਿੱਤੇ ਸੀਗੇ, ਬਾਨਵੇਂ ਵਿੱਚੋਂ ਵੀ ਜ਼ਿਆਦਾ ਨਹੀਂ ਤੇ ਸੱਠ ਪੈਂਹਠ ਤਾਂ ਇਹੋ ਜਿਹੇ ਸੀਗੇ ਜਿਨ੍ਹਾਂ ਦਾ ਨਾਂ ਹੀ ਲੋਕਾਂ ਨੇ ਪਹਿਲੀ ਵਾਰੀ ਸੁਣਿਆ ਸੀ, ਜ਼ਿਆਦਾ ਹੀ ਹੋਣਗੇ, ਠੀਕ ਹੈ ਜੀ।
ਹੂੰ ਹੂੰ ਬਿਲਕੁਲ ਬਿਲਕੁਲ ਨਹੀਂ। ਹੂੰ
ਥੋੜ੍ਹੇ ਲੋਨ ਸੀ ਲੋਕ ਤੇ ਵਿੱਚੋਂ ਦਸਾਂ ਬਾਰਾਂ ਦੇ ਵਿਆਹ ਹੀ ਬਾਅਦ ਚ ਹੋਏ ਆ।
ਹੂੰ
ਅੱਛਾ, ਹੁਣ ਜੇ ਉਦੋਂ ਨਵੇਂ ਚਿਹਰਿਆਂ ਨੂੰ ਲੋਕਾਂ ਨੇ ਵੋਟ ਪਾ ਦਿੱਤਾ ਤੁਹਾਡੀਆਂ ਗੱਲਾਂ ਮੰਨ ਕੇ, ਤਾਂ ਤੁਹਾਨੂੰ ਇਹ ਲੁਧਿਆਣਾ ਹਾਰ ਜਾਓਗੇ ਤੇ ਫਿਰ ਕੀ ਫਰਕ ਪੈ ਜਾਊਗਾ?
ਹੂੰ ਹੂੰ ਜੀ।
ਦੂਸਰੀ ਗੱਲ ਆ, ਤੁਸੀਂ ਜੇ ਲੋਕ ਸਭਾ ਦੇ ਵਾਸਤੇ ਉਮੀਦਵਾਰ ਖੜੇ ਕੀਤੇ ਤਾਂ ਤੁਸੀਂ ਆਪਣੇ ਮੰਤਰੀ ਐਮਐਲਏ ਖੜੇ ਕਰ ਦਿੱਤੇ।
ਹੂੰ
ਕਿਉਂ ਵਾਰ-ਵਾਰ ਲੋਕਾਂ ਨੂੰ ਵੋਟਾਂ ਦੇ ਵਿੱਚ ਧੱਕਦੇ ਹੋ ਭਾਈ?
ਬਿਲਕੁਲ।
ਤੁਹਾਨੂੰ ਨਵੇਂ ਉਮੀਦਵਾਰ ਲੱਭਦੇ ਨਹੀਂ।
ਹੂੰ
ਠੀਕ ਹੈ ਜੀ, ਇਹ ਗੱਲ ਉਹਨਾਂ ਨੂੰ ਸੋਚਣੀ ਪਏਗੀ। ਇੱਕ ਸੀਟ ਦੇ ਜਿੱਤਣ ਨਾਲ ਫਰਕ ਨਹੀਂ ਪੈਣਾ, ਲੋਕਾਂ 'ਚ ਥੋੜੀ ਦੇਰ ਜਿਹੜੀ ਚੀਜ਼ ਹੈ ਉਹ ਚਰਚਾ ਦੇ ਵਿੱਚ ਆਉਂਦੀ ਹੈ, ਪਰ ਉਹ ਉਹਨਾਂ ਨੂੰ ਲੰਬੇ ਸਮੇਂ ਦਾ ਸੋਚਣਾ ਚਾਹੀਦਾ। ਪੰਜਾਬ ਪੰਜਾਬ ਹੈ, ਇਹਦੇ ਇਹ ਪੰਜਾਬ ਸੱਜੇ ਕਿਤੇ ਕਾਬੂ ਵੀ ਨਹੀਂ ਆਉਂਦਾ ਕਿਸੇ ਦੇ। ਪੰਜਾਬ ਨੇ ਦੁੱਖ ਵੀ ਬੜੇ ਝੱਲੇ ਤੇ ਅੱਜ ਵੀ ਝੱਲ ਰਿਹਾ।
ਤੇ ਤਿੰਨਾਂ ਸਾਲਾਂ 'ਚ ਇਹਨਾਂ ਨੂੰ ਸਬਕ ਵੀ ਕਿੰਨੀ ਵਾਰੀ ਦੇ ਚੁੱਕੇ ਨੇ ਉਹ। ਹੂੰ ਹੂੰ
ਹਾਂ, ਬਿਲਕੁਲ ਦੇ ਚੁੱਕੇ ਨੇ। ਜਿਹੜੀ ਕੱਲ ਭਗਵੰਤ ਮਾਨ ਉਹਨਾਂ ਨੇ ਗੱਲ ਕੀਤੀ ਨਾ ਕਿ ਸਾਡੇ ਨਾਲ ਸਲੂਕ ਮਾੜਾ ਹੁੰਦਾ ਕੇਂਦਰ ਵੱਲੋਂ, ਇਹ 'ਚ ਕੋਈ ਡਾਊਟ ਨਹੀਂ ਹੈ।
ਹੂੰ ਹੂੰ ਹੂੰ
ਤੇ ਦੇਖੋ ਕਿ ਉਧਰੋਂ ਦਿੱਲੀ ਵਿੱਚ ਆਮ ਆਦਮੀ ਪਾਰਟੀ ਹਾਰੀ ਹੈ ਤੇ ਪੰਜਾਬ ਵਿੱਚ ਕਾਂਗਰਸ ਵਾਲੇ ਲੱਡੂ ਵੰਡ ਰਹੇ ਨੇ ਗੋਲ ਅੰਡਾ ਜਦ ਕੇ ਉਹ ਲੱਡੂ ਹੀ ਸੀ ਉਹਨਾਂ ਨੂੰ ਮਿਲਿਆ ਜਿਹੜਾ ਦਿੱਲੀ 'ਚ ਮਿਲਿਆ ਸੀ, ਜ਼ੀਰੋ।
ਹੂੰ ਜੀ, ਹੂੰ ਹੂੰ ਬਿਲਕੁਲ ਬਿਲਕੁਲ। ਹੂੰ
ਤਾਂ ਕਿੰਨੇ ਚਿਰ ਤੋਂ ਆ ਰਹੀ ਹੈ? ਮਤਲਬ ਉਹਨਾਂ ਲਈ ਵੀ ਸੋਚਣ ਵਾਲੀ ਗੱਲ ਹੈ ਕਿ ਅਸੀਂ ਕਰ ਕੀ ਰਹੇ ਹਾਂ।
ਹੂੰ
ਕੇਜਰੀਵਾਲ ਤੇ ਉਹਨਾਂ ਦੀ ਪਾਰਟੀ ਸਾਂਝੀ ਦੁਸ਼ਮਣ ਹੈ ਬਹੁਤ ਪਾਰਟੀਆਂ ਦੀ, ਇਹ 'ਚ ਕੋਈ ਡਾਊਟ ਨਹੀਂ ਹੈ, ਪਰ ਉਹਨਾਂ ਦੀ ਪਰਫਾਰਮੈਂਸ ਪੰਜਾਬ ਵਿੱਚ ਬਿਹਤਰ ਹੋਵੇਗੀ ਤਾਂ ਲੋਕ ਮੂੰਹ ਲਾਉਣਗੇ, ਨਹੀਂ ਜੇ ਇਸ ਤਰ੍ਹਾਂ ਕਰਕੇ ਦੇਖਣਗੇ ਕੁਝ ਬਾਈਪਾਸ ਕਰਕੇ ਲੋਕਾਂ ਨੂੰ ਰਗੜੇ ਜਾਣਗੇ।
ਹੂੰ ਹੂੰ ਬਿਲਕੁਲ ਜੀ, ਹੁਣ ਨਵੇਂ ਤਜਰਬੇ ਕਰਨ ਦਾ ਸਮਾਂ ਨਹੀਂ, ਹੁਣ ਦੋ ਸਾਲ ਰਹਿ ਗਏ ਨੇ, ਕੁਝ ਕਰਕੇ ਦਿਖਾਉਣ ਤੇ ਤਾਂ ਕਿ ਕੁਝ ਬਚ ਸਕੇ।
ਬਿਲਕੁਲ ਜੀ।
ਖੈਰ, ਸਾਨੂੰ ਪ੍ਰੋਗਰਾਮ ਇੱਥੇ ਸਮੇਟਣਾ ਪੈਣਾ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜਾਣਕਾਰੀ ਸਾਂਝੀ ਕਰਨ ਲਈ। ਅੱਜ ਦੇ ਪ੍ਰੋਗਰਾਮ 'ਚ ਫਿਲਹਾਲ ਇੰਨਾ ਹੀ। ਨਵੇਂ ਐਪੀਸੋਡ ਦੇ ਵਿੱਚ ਨਵੀਂ ਜਾਣਕਾਰੀ, ਨਵੇਂ ਮੁੱਦੇ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਨੂੰ ਦੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।